ਆ ਦੱਸੀ ਕਿਹੜਾ ਬੀਜ ਆ?
26 ਹੈ ਇਹ।
ਲੈ।
ਦੱਸ, ਦੱਸ ਫਿਰ, ਉਹੀ ਥੋੜੋ ਆ।
ਵਿੱਚ ਪਾ ਦੇ, ਵਿੱਚ ਪਾ ਦੇ।
ਕਿਆ ਹੋ ਗਿਆ? ਬਸ ਸਹੀ ਆ ਤੂੰ।
26 ਉਹ ਆ, 26 ਉਹ ਆ।
ਹੈਂ? ਸਹੀ ਆ। ਇਹ ਤੇਰਾ ਫੁੱਦੂ ਬਣਾਉਂਦਾ, ਉਹਨੂੰ ਕਿਹੜਾ ਪਤਾ ਨਹੀਂ ਲੱਗਣਾ, ਕਹਿੰਦਾ ਉਹਨੂੰ ਲੈ।
ਬੱਲਾ ਉਧਰ ਬੁੱਢੇ ਨੂੰ ਗਿੱਧਾ ਸਿਖਾਉਂਦਾ।
ਹਾਂ।
ਨਹੀਂ, ਮੈਂ ਕਿਹਾ ਉਹ ਦੂਆ ਨਾ ਡੈਲਟਾ ਜਾਂ ਤੈਨੂੰ ਖੜੋ ਚਾਚੇ।
ਤੈਨੂੰ ਅੱਜ ਗਿੱਧਾ ਸਿਖਾ ਦੂੰ ਕੋਈ।
ਹੈਂ?
ਤੈਨੂੰ ਨਹੀਂ ਸਿਖਾ ਗਿੱਧਾ ਕੋਈ ਵੀ।
ਚਾਚੇ ਕਿੱਦਾਂ ਆਉਂਦਾ ਏ? ਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ।
ਆਹ ਕਿਹੜੀ ਪਨੀਰੀ ਰੱਖੀ ਬੈਠਾ ਦਲਵੀਰ ਅੱਜ?
ਪਨੀਰੀ ਹੈਗੀ ਆ ਬਾਈ ਇਹ 26, 26 ਦੇ ਮੂਹਰੇ ਹੋਰ ਕੁਝ ਵੀ ਲੱਗਦਾ, ਸੁਪਰ ਆ, ਪਤਾ ਨਹੀਂ ਸੁਪਰੀਮ ਆ, ਪਤਾ ਨਹੀਂ ਕਿਹੜਾ ਕੁਛ।
PR 126 ਹੈ ਵੈਸੇ ਤਾਂ, ਚਲੋ ਸੁਪਰੀਮ ਵੀ ਕਹੀ ਜਾਂਦੇ ਕਈ।
ਹਾਂ, ਉਹ ਕੁਛ ਆ ਇਹ। ਇਹ ਦਿੱਤੀ ਆ ਬਾਈ ਸੀਪੇ, ਪਤਾ ਨਹੀਂ ਡੈਲਟਾ, ਡੈਲਟਾ ਸੀਪਾ ਹੀ ਦੱਸਦਾ ਮੈਨੂੰ।
ਕੋਈ ਡੈਲਟਾ ਵੀ 26 ਕਹੀ ਜਾਂਦਾ।
ਇਹ ਆ ਬਾਈ, ਇਹ ਬੀਜਣੀ ਆਪਾਂ ਨੇ 5 ਦੇ ਬਾਅਦ।
ਅੱਧੇ ਕਿੱਲੇ ਦੀ ਉਹਦੇ ਵਾਸਤੇ, ਚਰੀ ਵਾਲੇ ਵਾਸਤੇ।
ਹਾਂ, ਜਿਹੜੀ ਚਰੀ ਵਾਲਾ ਉਹਨੂੰ ਲੇਟ ਲਾਵਾਂਗੇ। ਕਹਿੰਦੇ ਵੀ 26 ਲੇਟ ਬਹੁਤ ਝਾੜ ਦਿੰਦੀ, ਉਹ ਵੀ ਦੇਖ ਲੈਂਦੇ।
ਨਹੀਂ, 26 ਦਾ ਝਾੜ ਹੈ ਵਧੀਆ, ਪਹਿਲੀ ਤੇ ਬਾਅਦ।
ਹਾਂ, 5 ਦੇ ਬਾਅਦ ਬੀਜਣੀ ਪਨੀਰੀ।
ਉਹ ਤਾਂ ਨਹੀਂ ਨਹੀਂ, 5 ਜੂਨ ਤੇ ਬਾਅਦ ਬੀਜਣੀ ਹੈ।
ਹਾਂ,
ਫੇਰ ਤਾਂ ਤੇਰੀ 30 ਨੂੰ ਲੱਗ ਜਾਣੀ ਹੈ।
ਤੇ 10 ਨੂੰ ਬੀਜ ਦਿੰਦੇ, ਉਹ ਪਹਿਲੀ ਤੋਂ ਬਾਅਦ ਲਾਉਣੀ ਆ।
25 ਦਿਨ ਚ ਪਨੀਰੀ ਜਾਂ ਲਾ ਲਾ 28 ਦਿਨ ਚ ਪਨੀਰੀ ਤਿਆਰ ਹੋ ਜਾਂਦੀ ਹੈ ਇਹਦੀ।
ਜੁਲਾਈ ਚ ਲਾਉਣੀ ਆ ਇਹ।
ਬਸ ਉਹ ਹਿਸਾਬ ਦਾ ਦੇਖ ਲੈ ਵੀ 28 ਦਿਨ ਦੀ ਪਨੀਰੀ ਦੀ, ਜਿੰਨੀ ਪਨੀਰੀ ਨਰਮ ਲੱਗੂਗੀ ਉਨਾ ਵਧੀਆ ਝਾੜਾ। ਪਿਛਲੀ ਵਾਰੀ ਦੇਖਿਆ ਜੀ ਅਰਸ਼ਵੀਰ ਦੇ, ਜਿਹੜੀ ਮੰਡ 'ਚ ਵੀ ਕਿੰਨੀ ਨਰਮ ਪਨੀਰੀ ਦੀ ਝੱਲੀ ਆ, ਜਿਹੜੀ ਲਾਈ ਹੈ ਜਮਾਂ ਹੀ ਲੈਰੀ ਪਨੀਰੀ ਤੀ ਉਹ।
ਉਹ ਤਾਂ ਨਾਲ ਲਾਈ ਦੇ ਲਗਾ ਦੇ ਨੇ।
ਕਦ ਲਾਈ ਹੈ?
ਜਾਂ ਹੜਾ ਝੜ ਗਈ ਤੀ ਜਾਂ ਲਾਈ ਤੀ।
ਜਦ ਤੇ ਬਾਅਦ ਨਰਮ ਪਨੀਰੀ ਦਾ ਫਰਕ ਬਹੁਤ ਆ, ਕਿਉਂਕਿ ਲਹਿਰੀ ਪਨੀਰੀ ਚੱਲਦੀ ਵਧੀਆ।
ਨਰਮ ਦਾ ਫਰਕ ਆ। ਹਾਂ,
ਹੁਣ ਜੇ ਤੂੰ ਪਨੀਰੀ ਉਹ 40 ਦਿਨ ਦੀ ਕਰ ਦੂੰਗਾ ਫਿਰ ਤਾਂ ਉਹਨੇ
ਪੱਕੜ ਜੀ ਉਹਨੇ ਫਿਰ ਇੱਕ ਵਾਰ ਖੜ ਕੇ ਚੱਲਣਾ।
ਫੜ ਕੇ ਤੇ ਜੜਾ ਵੀ ਨਹੀਂ ਕਰਦੀ ਉਹ, ਇੱਕ ਇੱਕ ਦੋ ਦੋ ਡੱਕੇ ਰਹਿ ਜਾਂਦੇ ਆ।
ਹਾਂ, ਨਰਮ ਦਾ ਫਰਕ। ਇੱਕ ਹੋਰ ਵੀ ਆ, ਜਿਹੜੀ ਮੀਂਹ 'ਚ ਲੱਗ ਗਈ ਔਰ ਦੂਏ 'ਚ ਲੱਗ ਗਈ, ਉਹਦਾ ਬਹੁਤ ਫਰਕ ਆ।
ਧੁੱਪਾਂ 'ਚ ਇੱਕ ਵਾਰੀ ਪੱਤਾ ਸੁੱਕ ਕੇ ਚੱਲਦਾ
ਉਹਨੇ ਦੋ ਦੋ ਤਿੰਨ ਤਿੰਨ ਉਂਗਲ ਉੱਪਰ ਤੇ ਸੁੱਕਣਾ ਤਾਂ ਚੱਲਣਾ।
ਫੇਰ ਚੱਲਣਾ।
ਮੀਂਹ ਵਾਲੀ ਨੇ ਉਦਣੇ ਲੱਗਦੀ ਸਾਰੇ ਚੱਲ ਪੈਣਾ। ਐ ਵੀ ਨਹੀਂ ਵੀ ਦੂਏ ਦਿਨ ਜਾ,
ਨਹੀਂ ਹੋਵੇ ਚਾਹੇ ਬੱਦਲ ਬਾਈ ਜੀ ਹੋਵੇ, ਭਲਾ ਮੌਸਮ ਸਾਫ਼ ਹੋ ਜਾਂਦਾ ਜਦ।
ਐ ਵੀ ਨਹੀਂ ਵੀ ਦੂਏ ਦਿਨ ਮੁੱਛਾ ਕਰ ਲੈਣਾ, ਮਤਲਬ ਕਹਿਣ ਦਾ ਮਤਲਬ ਸੁੱਕ ਕੇ ਨਹੀਂ ਚੱਲਦੀ।
ਸੁੱਕ ਕੇ ਨਹੀਂ ਚੱਲਦੀ, ਮਤਲਬ ਜ਼ਿਆਦਾ ਹਵਾ ਹੀ ਖਰਾਬ ਕਰਦੀ, ਜਿਹੜਾ ਦੱਖਣ ਚੱਲਦਾ ਹੁੰਦਾ ਨਾ ਉਹੀ ਸੁਕਾਉਂਦਾ, ਜਿਹੜਾ ਪਨੀਰੀ ਨੂੰ ਵੀ ਸੁਕਾ ਦਿੰਦਾ ਕਈ ਵਾਰੀ,
ਹਾਂ, ਹੋਰ ਹੋਰ। ਹਾਂ, ਪਨੀਰੀ ਨੂੰ ਵੀ।
ਉੱਪਰ ਤੇ ਫੈੜੇ ਜਿਹੇ ਮਾਰ ਦਿੰਦਾ।
ਬਿਲਕੁਲ ਬਿਲਕੁਲ। ਬਾਕੀ ਆ ਚਾਚੇ ਨੇ ਕੱਲ੍ਹ ਨੂੰ ਬੀਜਣੀ ਆ ਪਨੀਰੀ, ਕਹਿੰਦੇ ਇੱਕਣੀ ਬੀਜਣੀ ਆ। ਮੈਂ ਸਾਨੂੰ ਦੱਸ ਦਿਓ, ਅਸੀਂ ਆ ਜੂਗੇ।
ਨਾ ਮੰਨ ਗਿਆ ਹੁਣ ਉਹ?
ਹਾਂ, ਕਹਿੰਦਾ ਇੱਕਣੀ ਬੀਜਣੀ ਆ, ਤੂੰ ਨਾ ਆਈ ਪਰ ਤਾਂ ਬੀਜਣੀ।
ਹੈਂ?
ਮੈਂ ਕਿਹਾ ਤੂੰ ਨਾ ਆਈ।
ਕਾਹਤੇ?
ਉਹੀ
ਨਾ ਦੇਖ ਲੈ।
ਨਾ ਨਾ, ਹਰਸ਼ਵੀਰ ਕਹਿੰਦਾ।
ਅੱਛਾ।
ਮੈਂ ਹਰਸ਼ਵੀਰ ਤੂੰ ਨਾ ਆਈ ਤਾਂ ਬੀਜਣੀ ਹੈ।
ਅੱਛਾ, ਮੈਂ ਕਿਤੇ ਮੈਨੂੰ ਕਹਿੰਦਾ ਭਾਈ ਤੂੰ ਨਾ ਆਈ।
ਨਹੀਂ ਨਹੀਂ, ਹਰਸ਼ਵੀਰ ਨੂੰ ਕਿਹਾ ਮੈਂ।
ਅੱਛਾ, ਤੇ ਹਰਸ਼ ਵੀ ਮੰਨ ਗਿਆ ਵੀ ਵਧੀਆ ਜਮੀ ਵੀ।
ਹਾਂ ਹਾਂ, ਕਹਿੰਦਾ ਹੁਣ ਆਪਾਂ ਨੇ ਛਿੱਟਾ ਦੇ ਦੇਣਾ ਪਹਿਲਾਂ ਹੀ ਪਾਣੀ ਦਾ।
ਹਾਂ ਹਾਂ, ਹਲੇ ਪੰਪ ਭਰ ਲਈ ਗਿਆ,
ਹਾਂ, ਪੰਪ ਨਾਲ ਮਾੜੀ ਮਾੜੀ ਗਿੱਲੀ ਕਰ ਲਈ।
ਨਿਊਜ਼ਲ ਲਾ ਲਈਆਂ ਤੂੰ ਹੀ ਐਂ ਗੱਲੀ ਕਰ।
ਹਾਂ ਠੀਕ ਆ, ਇਹ ਤਾਂ ਕੁਝ ਵੀ ਨਹੀਂ ਮਰੀ ਹੋਈ ਹੈ, ਇੱਕੋ ਨਹੀਂ ਖੜੀ ਚੱਕਣਾ ਹੈਗੀ ਆ।
ਨਹੀਂ ਮਰਨੀ ਕਾਤੇ ਯਾਰ,
ਇਹ ਦੂਈ ਮਰ ਜਾਂਦੀ ਚਿੱਟੇ ਵਾਲੀ।
ਦੁਨੀਆ ਤਜਰਬੇ ਕਰਦੀ ਆ, ਕੋਈ ਊਈਂ ਥੋੜ੍ਹਾ ਬੀਜਦੇ ਆ। ਹੁਣ ਜਿਹਨੇ ਸੌ ਸੌ ਕਿੱਲੇ ਦੀ ਪਨੀਰੀ ਬੀਜਣੀ, ਕਈ ਬੰਦਾ ਕਿੱਲਾ ਹੀ ਬੀਜਦਾ, ਕਿੱਲਿਆਂ ਦੇ ਕਿੱਲੇ।
ਹਾਂ ਹਾਂ,
ਹੁਣ ਉਹ ਵਿੱਚ ਵੜ ਕੇ ਵੀ ਨਹੀਂ ਕਈ ਛਿੱਟਾ ਦਿੰਦੇ ਹੈਗੇ, ਅਗਲਾ ਹੁਣ ਕਿੰਨਾ ਘੁੰਮੀ ਜਾਊਗਾ ਵਿੱਚ ਵੀ, ਅਗਲਾ ਫੇਰ ਕੇ ਤਕੜੀ ਫੇਰ ਦਿੰਦਾ।
ਹੋਰ
ਪਾਣੀ ਥੋੜ੍ਹਾ ਜਿਹਾ ਆਏ ਵੀ ਸ਼ੁਰੂ ਸ਼ੁਰੂ 'ਚ ਸਪੀਡ ਘੱਟ ਰੱਖ ਮੂਹਰੇ ਤੇ,
ਹੋਰ ਪਾਸੇ ਨੂੰ ਛੱਡ ਦੇ।
ਬੜੇ ਖੇਤ ਨੂੰ ਦੋ ਪਾਸੇ ਤੇ ਛੱਡ ਲਾ।
ਆਹੋ, ਦੋ ਪਾਸੇ ਛੱਡ ਲਾ ਤਾਂ ਆਪੇ ਘਟ ਜਾਣਾ ਪ੍ਰੈਸ਼ਰ।
ਆਪੇ ਪਾਣੀ ਪ੍ਰੈਸ਼ਰ ਘਟ ਜਾਣਾ। ਇਹਨੂੰ ਵੀ ਕਿਆਰੇ ਨੂੰ ਮੈਂ ਕਹਿ ਮੈਂ ਦੋ ਪਾਸੇ ਨੂੰ ਛੱਡ ਲਾ ਉਦਣ।
ਆਹੋ, ਖਾਲ ਚ ਨੂੰ ਕਿਹਾ ਤਾਂ ਕਹਿੰਦਾ ਖਾਲ ਚ ਕੱਖ ਹੋ ਜਾਣਾ।
ਖਾਲ ਚ ਨੂੰ ਕਹਿੰਦਾ ਖਾਲ ਚ ਕੱਖ ਹੋ ਜਾਣਾ। ਮੈਂ ਕਿਹਾ ਹੁਣ ਵੀ ਰਾਤ ਵਾਲੇ ਗਿੱਲਾ ਕਰਿਆ ਹੀ ਪਿਆ, ਹੁਣ ਨਹੀਂ ਕੱਖ ਹੋਊਗਾ ਦੋਲੇ।
ਮੈਂ ਕਹਿੰਦਾ ਇਹਨਾਂ ਦੀ ਖਾਲ ਚ ਛਿੱਟਾ ਦੇ ਦਵਾਂ, ਕੀ ਲਿਖਦੀ ਆ ਐਡੀ ਗੱਭੇ ਛੱਡੀ ਹੋਈ ਇਹਨਾਂ ਨੇ ਹੈ ਕਿ ਮੈਂ ਕਾਹਨੂੰ ਕਿਆਰੀ ਪਾਉਣੀ ਆ।
ਲੁੰਦੇ ਜੇ ਹੋ ਜਾਣੀ ਉੱਥੇ।
ਹਾਂ
ਪਰ ਇਹਨੇ ਫਿਰ ਫਿਰ ਕੇ ਮਿੱਧ ਦੇਣੀ ਤੇਰੀ।
ਨਾ, ਇੱਕ ਵਾਰ ਛਿੱਟਾ ਹੀ ਦੇਣਾ ਇਹਨਾਂ ਨੇ ਬਸ, ਫੇਰ ਨਹੀਂ ਮੈਂ ਰੱਸੀ ਲਪੇਟ ਦੇਣੀ ਇਹਨਾਂ ਨੇ, ਲਪੇਟੀ ਮੈਂ ਲਪੇਟ ਦੇਣੀ ਗੱਭੇ।
ਇਹਨੇ ਰੋਜ਼ ਕਿਹੜਾ ਮਾਰੇ ਕਰਨਾ ਉੱਪਰ ਨੂੰ ਚਾਰ ਵਾਰੀ। ਲੈ ਇਹਨਾਂ ਨੂੰ ਦੱਸਿਓ ਨਾ ਵੀ ਮੈਂ ਉਰੇ ਛਿੱਟਾ ਦਿੱਤਾ।
ਐਨ ਦਾ ਇਹਨੇ ਜਰੇ ਪੰਪ ਚੱਕ ਕੇ ਕਰ ਦੇਣਾ ਕੰਮ ਯਾਰ, ਦੱਸਣਾ ਤਾਂ ਪੈਣਾ ਇਹਨਾਂ ਨੂੰ।
ਇਹ ਰਾਉਂਡ ਪੇ ਮਾਰਦੇ ਉੱਪਰ।
ਮੈਨੂੰ ਤਾਂ ਅੱਜ ਕਿੰਨੀ ਕੁ ਜਗ੍ਹਾ ਹੈ, ਲੈ ਫੇਰ ਦੇਖ ਕੇ ਇੱਥੇ ਬੀਜਣੀ ਆ ਹੁਣ।
ਕਿੰਨਾ 3 ਕਿਲੋ ਬੀਜ
ਇਹ 2.5 ਕਿਲੋ ਕਹਿੰਦਾ ਸੀ ਭਾ।
ਬੀਜਣੀ ਉਹ ਸਾਈਡ ਪਰ ਕਿਆਰਾ ਪਾ ਕੇ ਬੀਜ ਦੇ ਉੱਤੇ, ਇਹਦਾ ਕਿਆ ਖੇਤ ਤਾਂ ਵਿਹਲਾ ਹੀ ਆ ਇਹ।
ਬਾਈ? ਇੱਕ ਮਰਲਾ ਪਾ ਲਾ,
ਜੇ ਤੈਂ ਬੀਜਣੀ ਹੋਆ ਸਾਈਡ ਪਰ ਕਿਆਰਾ ਪਾ ਕੇ ਬੀਜ ਲਾ। ਉਹ ਖਾਲ ਦੇ ਪਰਲੀ ਸਾਈਡ ਕਿੰਨੀ ਤੇਰੀ ਉਨੀ ਬੀਜੋਣੀ ਆ, ਬੀਜ ਲਾ।
ਇੱਕ ਮਰਲੇ ਚ ਬੀਜ ਦੇ।
ਉਹ
ਪੂਰੀ ਬੀਜਣੀ ਆ?
ਨਾ ਨਾ, ਮੈਂ ਤਾਂ ਤਿਆਰ ਕਰ, ਮੈਂ ਤਾਂ ਹੱਦ ਆਵਾਂਗੇ ਜੋ ਗੱਭੇ ਹੀ ਬੀਜ ਜੀ।
ਉਹ ਦੂਈ ਪਨੀਰੀ ਦੇ ਨਾਲੇ ਬੀਜ ਲਾ।
ਉਹਦੇ ਬੀਜ, ਉਹਦੇ ਬੀਜ ਲਾ, ਉਹਦੇ ਵੀ ਠੀਕ।
ਆਹ ਮੈਂ ਸਵਾਰਿਆ ਹੋਇਆ ਉੱਥੇ ਤਾਂ ਬੀਜਣੀ ਇਹਦੀ।
ਉਹ ਐ ਵੀ ਨੇੜੇ ਆ, ਆਪਣਾ ਗੇੜਾ ਗੂੜਾ ਵੱਜਦਾ ਰਹਿੰਦਾ।
ਉਹ ਨਹੀਂ, ਬੀਜ ਤਾਂ ਮੈਂ ਉਰੇ ਦਵਾਂ, ਜਾਨੂੰ ਮੈਂ ਲਾਉਣੀ ਜਾਨੂੰ ਇਹਨਾਂ ਨੇ ਉਹਨੂੰ ਕੱਦੂ ਕੱਦੂ ਕਰ ਦੇਣਾ।
ਉਹ ਵੀ ਤਾਂ ਉਹ ਵੀ ਆ ਵੀ ਦੇਖਣਾ ਪੈਣਾ, ਚਰੀ 4 ਦਿਨ ਪਲੇਟ ਵੀ ਵੱਢ ਹੋ ਸਕਦੀ ਆ।
ਹਾਂ, ਨਹੀਂ ਤਾਂ ਮੈਂ ਇੱਥੇ ਬੀਜਣੀ ਸੀ।
ਹਾਂ, ਉਹ ਗਾਂ ਕੱਢੀਆਂ ਲੱਗ ਉਹ।
ਇਹਨਾਂ ਨੇ ਕਿਆ ਕਹਿਣਾ, ਇਹਨਾਂ ਨੇ ਮੇਰੇ ਸਿਰ ਚੜਾ ਰੱਖਣਾ ਦਾ ਖੇਤ ਇਹ।
ਮੇਰੇ ਹਿਸਾਬ ਨਾਲ ਪਨੀਰੀ ਬੀਜੀ ਉਹ 15 ਜੂਨ ਨੂੰ।
ਹਾਂ,
ਕਿਆ
ਬੀਜਾਂ
ਹਾਂ, 12 ਜਾਂ 15 ਜੂਨ ਨੂੰ ਪਨੀਰੀ।
ਕਿਆ ਚੀਜ਼?
ਉਧਰ ਉਧਰ ਤਾਂ ਕੱਦੂ ਕਰ ਦਵਾਂ, ਮੈਂ ਕਹਿੰਦਾ ਉਜੇ ਲਾ ਦਿੰਦਾ ਫਿਰ ਤਾਂ
ਐਨੀ ਲੇਟ?
ਆਓ ਫਿਰ 10 ਜੁਲਾਈ ਤੱਕ ਲਾ ਦੇਵੇ ਜੀਰੀ ਇਹ।
ਹੋਗਾ।
ਅੱਛਾ, ਲੇਟ ਲਾਉਣੀ ਆ ਇਹ।
ਜੀਰੀ ਆਪਣੀ ਯਾਰ ਵੱਢ ਲਵੇ ਚੰਗੀ ਤਰ੍ਹਾਂ ਉਹਨੂੰ ਚਰੀ ਚੁਰੀ ਨੂੰ ਫਿਰ।
ਐਵੇਂ ਮੈਂ ਬਾਈ ਜਿਹੜੇ ਚ ਪੱਟਣੀ ਉਹ ਲਾ ਦੂੰਗਾ ਫਿਰ, ਚਿੱਟਾ ਦੇ ਬਾਅਦ ਚ ਉਧਰ ਪੱਟ।
ਨਹੀਂ ਤੇਰੀ ਇਹ ਜੇ ਤੂੰ 12 ਨੂੰ ਵੀ ਲਾਉਂਗਾ ਤਾਂ ਤੇਰੀ ਅਗਲੀ 8-10 ਨੂੰ ਲੱਗ ਜਾਣੀ, 8-10 ਤਰੀਕ ਤੱਕ ਲੇਟ ਥੋੜੂ ਆ।
ਨਾ ਨਾ, ਇਹ ਲਾਉਣੀ ਲੇਟ ਆਪਾਂ ਨੇ ਕਾਹਤੇ ਆਪਣੇ ਕੋਲ ਫਿਰ ਆਪਾਂ ਨੇ ਰੌਤਾ ਵੀ ਧਾਨ ਲਾ ਦੇਣੇ।
ਚਰੀ ਵੀ ਦੇਖਣੀ ਹੈ ਨਾ।
ਹੱਕ ਕਿੱਥੇ ਆ?
ਆਹ ਤਾਂ ਪਹਿਲਾਂ ਲਾਉਣੇ ਤਾਂ ਅੰਤ ਤੱਕ ਲੇਟ ਲਾਉਣੇ ਉੱਥੇ।
ਆ ਦੂਏ ਤਾਂ ਮੈਂ ਕੱਦੀ ਬੀਜੀ ਪਨੀਰੀ।
ਉਹ ਪਾਣੀ ਦੇਖਦਾ ਫਿਰਦਾ ਉਧਰ
ਕੌਣ? ਹਾਂ, ਗੰਨਾ ਹੀ ਆ।
ਭਰੀ ਜਾਣਾ ਦੇਗਾ, ਗੰਨਾ ਹੀ ਆ ਭਰਤਾ ਲੈਣ ਦੇ
ਪਹੁੰਚ ਕੇ ਗਾਲੇ ਰਹੀ ਹੈ, ਉਹ ਖੜਾ।
ਹਰਸ਼ਵੀਰ ਕੋਲ।
ਹਾਂ, ਘੁੰਮਣ ਗਏ ਉਹਦੇ।
ਹੋਰ
ਬਾਕੀ ਭਾਈ ਚੱਲੀ ਜਾਂਦੇ ਆ, ਗਰਮੀ ਨੇ ਬਹੁਤ ਬੱਸ ਕਰਾਈ ਪਈ ਆ।
ਲੈ ਹਤੀ
ਆਦੇ ਹੱਥ ਖੜੇ ਆ।
ਆਪਣਾ ਤਾਂ ਫੇਰ ਵੀ ਏਰੀਆ ਠੀਕ ਹੈ, ਦਰਖਤ ਤੇ ਦਰਖਤ ਦੇਦਾ, ਜਿੱਧਰ ਦਰਖਤ ਨਹੀਂ ਹੈਗੇ ਉਧਰ ਕਿਆ ਹਾਲ ਆ।
ਉਹ ਵੀ ਤਾਂ ਸਾਲਾ ਸੋਚ ਸੋਚ ਕੇ ਆਈ ਜਾਂਦਾ।
ਆਪਣੇ ਦੇਖ ਲੈ ਵੀ ਤੂੰ ਨਿਗਾਹ ਘੁਮਾ ਲਾ ਸਾਰੇ ਪਾਸੇ ਤੈਨੂੰ ਦਰਖਤ ਹੀ ਦਰਖਤ ਦੇਖਣਾ,
ਅਸੀਂ ਕਹੀ ਜਾਂਦੇ ਤੇ ਦਰਖਤ ਦਰਖਤ ਕੱਗੇ ਆ ਨਾ, ਸਾਡੇ ਉਹ 44 44 45 46 46 ਨੂੰ ਜਾ ਰਿਹਾ।
ਨਾਲੇ ਇੰਨਾ ਪਪੂਲਰ ਆ ਹੈ ਤੇ ਵੀ ਦਰਖਤ 'ਚ ਆਉਂਦਾ, ਚੱਲ ਚਾਹੇ ਕੁਛ ਵੀ ਆ।
ਹੂੰ। ਆ ਹੁਣ ਹਵਾ ਆ ਰਹੀ ਹੈ ਠੰਡੀ ਥੋੜੀ ਆ, ਇਹ ਤਾਂ ਹੂੰ ਆ ਬਸ ਵੀ ਸਾਹ ਆ ਰਿਹਾ।
ਨਹੀਂ, ਮੌਸਮ ਦਾ ਹਵਾ ਦਾ ਫਰਕ ਆ ਇਹ, ਉਨੀ ਗਰਮੈਸ਼ ਨਹੀਂ ਹੈ।
ਹਾਂ, ਗਰਮੈਸ਼ ਨਹੀਂ ਹੈ ਕੋਈ।
ਇੱਧਰ ਜਾ ਬਿੱਲੇ ਦੇ ਗਾਹਾਂ ਨੂੰ, ਲੁਧਿਆਣੇ ਵੱਲ ਜਾ।
ਲੁਧਿਆਣੇ ਦੇ ਅੱਗੇ।
ਫੇਰ ਤਾਂ ਪਤਾ ਲੱਗਾ ਬਈ।
ਬਠਿੰਡਾ, ਮਾਨਸਾ ਏਰੀਆ ਉਧਰ ਦੇਖੀ।
ਆ ਮੈਂ ਪਿਛਲੇ ਉਹਨੂੰ ਉੱਥੇ ਪੰਮੇ ਬਾਈ ਉੱਥੇ।
ਪਟਿਆਲੇ ਕਿ ਨਹੀਂ, ਪਰਾਂ ਨੂੰ ਦੇਖੀ।
ਤਪਾਕ, ਤਪਾਕ, ਪੂਰਾ ਤਪਾਕ।
ਹਾਂ, ਮੈਂ ਇੱਧਰ ਨੂੰ ਗਿਆ ਤਾਂ ਬਸੀ ਸਾਈਡ ਨੂੰ, ਉੱਧਰ ਵੀ ਹੈ ਨਹੀਂ ਕੁਛ ਇੰਨਾ।
ਦਰਖਤ ਚਾਹੀਦੇ ਯਾਰ।
ਮੋਟਰਸਾਈਕਲ ਜਾਣਾ ਔਖਾ, ਮੋਟਰਸਾਈਕਲ ਜਾਣਾ ਔਖਾ।
ਹੁਣ ਆਹ ਮੋਟਰ ਦੇਖ ਲੈ ਕਿੰਨੇ ਦਰਖਤ, ਇੱਕ ਹੀ ਸਾਡੇ ਜਾ ਕੇ ਦੇਖੀ, 13 ਤਾਂ ਅੰਬ ਖੜੇ ਆ।
ਹਾਂ
ਚਾਹੀਦੇ ਤਾਂ ਇਹ ਚਾਹੀਦੇ ਆ ਬਾਈ।
ਨਾ, ਧੁੱਪਾ ਸਾਡੀ ਮੋਟਰ ਨੂੰ ਵੀ ਨਹੀਂ ਲੱਗਦੀ, ਜਿੱਧਰ ਮਰਜ਼ੀ ਚੜ ਜਾਵੇ ਸੂਰਜ।
ਉੱਧਰ ਵੀ ਅੰਬ ਬਹੁਤ ਆ,
ਚਾਹੀਦਾ ਯਾਰ,
ਹਾਂ।
ਤਿੰਨ ਚਾਰ ਅੰਬ ਉੱਥੇ ਖੜੇ ਨਾ।
ਹੂੰ।
ਹਰੇਕ ਮੋਟਰ 'ਤੇ ਆ, ਘੱਟੋ ਘੱਟ ਮੋਟਰ 'ਚ ਮਤਲਬ ਚਾਹੀਦੇ ਆ ਦਰਖਤ।
ਚਾਹੀਦੇ ਅੰਬ ਹੋ ਗਏ।
ਜਿੱਦਾਂ ਉਹਦੇ ਕਿੰਨੇ ਕਿੰਨੇ ਦਰਖਤ, ਉਹਦਾ ਹਿਸਾਬ ਹੀ ਨਹੀਂ ਕੋਈ।
ਚਾਹੀਦੇ ਆ। ਹੂੰ।
1, 2, 3, 4, 5, 6, 7, 8, 9, 10, 11, 12, 12 ਦਰਖਤ ਤਾਂ ਆਹੀ ਹੋ ਗਏ।
ਉਹੀ ਕਹਿੰਦਾ।
ਜੇ ਤੂੰ 12 ਕਹਿੰਦਾ, ਉਹਨੇ 15 ਹੋਣੇ ਆ।
15 ਹੋਣੇ ਆ, ਪੱਕੀ ਗੱਲ ਆ।
ਇਹ ਦਰਖਤ ਸਭ ਤੋਂ ਜ਼ਰੂਰੀ ਚੀਜ਼ ਯਾਰ।
ਦਰਖਤ ਤਾਂ ਚਾਹੀਦੇ ਆ ਬਾਈ, ਥੱਲੇ ਬੈਠ ਹੋਣਾ।
15 ਦਰਖਤ ਇੱਕ ਮੋਟਰ ਪਰ ਆ, ਫਿਰ ਉਹ ਪਰ ਦੇ ਕਿੰਨੇ ਲਾਏ ਵੇ ਆ?
ਹੂੰ।
ਮੈਂ ਕਹਿੰਦਾ ਹੋਰ ਨਹੀਂ, ਜੇ ਜਦ ਬੱਚਾ ਜੰਮਦਾ ਉਹਦੇ ਨਾਂ ਪਰ ਇੱਕ ਦਰਖਤ ਤਾਂ ਜ਼ਰੂਰ ਲਾਓ।
ਚਾਹੀਦਾ ਹੀ ਚਾਹੀਦਾ।
ਬੰਦਾ ਮਰਦਾ ਦੋ ਦਰਖਤ ਲੈ ਕੇ ਮਰ ਜਾਂਦਾ ਹੈ,
ਹੂੰ।
ਹੂੰ।
ਲਾਉਂਦੇ ਇੱਕ ਵੀ ਨਹੀਂ ਹੈਗੇ। ਜਿੱਦਣ ਫੂਕਣ ਜਾਣਾ ਨਾ ਬੰਦੇ ਨੂੰ, ਜਿੱਦਣ ਫੂਕਣ ਜਾਣਾ ਬੰਦੇ ਨੂੰ, ਉੱਥੇ ਪਤਾ ਕੀ ਕਹਿੰਦੇ?
ਹਾਂ, ਇਹ ਗੱਲ ਠੀਕ ਆ ਬਾਈ।
ਉਹਤੇ ਪੱਕੀ ਲੱਕੜ ਲਿਆਇਓ ਤਾਂ ਫੂਕ ਹੋਣਾ।
ਥੱਲੇ ਐਡਾ ਮੂਛਾ ਰੱਖਿਓ।
ਐਡਾ ਮੋਛਾ ਰੱਖਿਓ ਇਹਨੇ ਤਾਂ ਫੂਕ ਹੋਣਾ, ਪੱਕੀ ਲੱਕੜ ਗੱਲ।
ਠੀਕ ਆ ਗੱਲ ਕਿ ਇੱਕ ਬੰਦਾ ਮਰਦਾ, ਦੋ ਦਰਖਤ ਲਈ ਜਾਂਦਾ ਉਹ।
ਲੈ ਜਾਂਦਾ ਦੋ ਦਰਖਤ, ਮੈਂ ਦੇਖਿਆ 4-5 ਕੁਇੰਟਲ ਲੱਕੜ ਲੱਗ ਜਾਂਦੀ ਆ ਪੰਜ ਯਾਰ।
ਹਾਂ, ਹੋਰ।
ਨਾਰਮਲ ਦਰਖਤ ਇੱਕ ਅੱਧਾ ਤਾਂ ਪੱਕਾ ਲੈ ਹੀ ਜਾਂਦਾ।
ਫਿਰ ਜੰਮਦਾ ਦੋ ਦਰਖਤ ਲਾਉਣੇ ਚਾਹੀਦੇ ਫਿਰ।
ਉਹੀ ਤਾਂ ਮੈਂ ਕਹਿੰਦਾ ਵੀ ਬੰਦੇ ਨੂੰ ਇੱਕ ਦੋ ਦਰਖਤ ਤਾਂ ਲਾਉਣੇ ਚਾਹੀਦੇ ਆਪਣੇ ਖਾਤਰ।
ਬੰਦਾ ਇਹਨੂੰ ਫੂਕ ਦਿੰਦਾ ਏ, ਇਹ ਫੇਰ ਹਰਾ ਹੋ ਜਾਂਦਾ ਏ। ਜਿੱਦਣ ਇਹ ਬੰਦੇ ਨੂੰ ਫੂਕਦਾ ਏ, ਉਦਣ ਬੰਦਾ ਹਰਾ ਹੋ ਗਿਆ।
ਹਾਂ, ਇਹਦਾ ਫੂਕਿਆ ਬੰਦਾ ਕਿੱਥੇ ਹਰਾ ਹੋ ਜੂ?
ਹਾਂ, ਹੈ ਕਿ ਬੰਦਾ ਸੇਕ ਲਾ ਦਿੰਦਾ ਇਹਨੂੰ, ਚੱਲ ਬੂਟਾ ਕਹਿ ਦਿੰਦਾ ਚੱਲ ਕੋਈ ਨਹੀਂ।
ਇਹ ਤਾਂ ਹਰਾ ਫੇਰ ਹੋ ਜਾਂਦਾ, ਹੋ ਜਾਣਾ ਹਰਾ,
ਹਾਂ, ਜਿੱਦਣ ਇਹ ਫੂਕਦਾ।
ਫੇਰ ਥੋੜ੍ਹਾ ਹਰਾ ਹੋਣਾ।
ਹਾਂ। ਚਲੋ ਭਾਈ, ਚੱਲੀ ਜਾਣੇ ਤਾਂ।
ਪੱਕੇ ਦਰਖਤ ਇਹੀ ਆ, ਟਾਹਲੀਆਂ ਟੂਲੀਆਂ, ਨਿੰਮਾਂ ਹੋ ਗਈਆਂ,
ਟਾਹਲੀਆਂ ਟੂਲੀਆਂ।
ਪੱਕੇ ਦਾ ਚਾਹੀਦੇ ਆ ਪੱਕੇ।
ਨਿੰਮਾਂ ਆਹ ਹੋ ਗਈਆਂ, ਤੇਰੀ ਜਾਮਣ ਵੀ ਵਧੀਆ,
ਜਾਮਣ ਹੋ ਗਈ, ਅੰਬ ਵੀ ਠੀਕ ਆ।
ਆਹ ਹੁਣ ਕਾਲੇ ਦੀ ਮੋਟਰ ਪਰ ਅੰਬ ਆ, ਇਹ ਖਬਰੇ ਹੁਣ ਕਿਹਨੇ ਲਾਇਆ ਤਾ,
ਅੰਬ ਵੀ ਠੀਕ ਆ। ਲੈ ਲਾ ਕਿੱਡਾ
ਇਹ ਅਸਲੀ ਚੀਜ਼ ਆ।
ਹਨਾ?
ਇਹੋ ਜਿਹਾ ਚਾਹੀਦੇ ਆ ਦਰਖਤ ਬੜੇ ਬੜੇ।
ਹੁਣ ਉਹ ਸਾਡੇ ਆ, ਉਹ ਮੈਂ ਦੇਖਿਆ ਅੰਬ ਮਾੜਾ ਮਾੜਾ ਜਿਹਾ, ਉਹ ਕਿੱਡਾ ਹੋ ਗਿਆ ਹੁਣ। ਬਸ ਹੁਣ ਗਾਹਾਂ ਗਾਹਾਂ ਉਹਨੇ ਪਤਾ ਹੀ ਨੀ ਲੱਗਣਾ ਕਿਹਦਾ ਕਿਹਦਾ ਨਹੀਂ। ਉਹ ਕਿਹੜੇ ਪੱਟ ਹੋਣੇ ਆ ਹੁਣ ਅੰਬ ਉਂਬ ਨਹੀਂ ਕੋਈ ਛੇੜਦਾ ਹੁੰਦਾ, ਹੋਰ ਦਰਖਤ ਪੱਟ ਹੋ ਜੇ ਕਰਦਾ।
ਫਲ ਵਾਲਾ ਨਹੀਂ ਪੜਦਾ।
ਹਾਂ, ਫਲ ਵਾਲਾ ਨਹੀਂ ਕੋਈ ਅਗਲਾ ਪੱਟਦਾ ਹੁੰਦਾ। ਜਾਂ ਜਾਮਣ ਹੋ ਗਈ, ਇਹ ਚੀਜ਼ਾਂ ਨੂੰ ਨਹੀਂ ਅਗਲਾ ਪੱਟਦਾ।
ਅੰਬ ਹੋ ਗਿਆ, ਜਾਮਣ ਹੋ ਗਈ।
ਦਰਖਤ ਤਾਂ ਲਾਜ਼ਮੀ ਹੈ ਯਾਰ।
ਸਾਡੇ ਇੱਕ ਦੋ ਅੰਬ ਖੜੇ, ਉਹਨੂੰ ਲੱਗਦੇ ਵੀ ਨਹੀਂ ਹੈਗੇ, ਤਾਂ ਵੀ ਖੜੇ ਆ ਉਹ। ਪੜਦੇ ਨਹੀਂ, ਅਗਲਾ ਕਹਿੰਦਾ ਚੱਲ ਕੋਈ ਨਹੀਂ ਚਾਰੇ ਪੈ ਜੂ। ਜਿਹੜਾ ਕੋਈ ਇੱਕ ਖੱਟਾ ਏ, ਇੱਕ ਨੂੰ ਲੱਗਦੇ ਨਹੀਂ ਹੈਗੇ, ਇੱਕ ਨੂੰ ਲੱਗਦੇ ਨਹੀਂ, ਉਹ ਵੀ ਖੜਾ, ਕਹਿੰਦਾ ਚੱਲ ਕਦੇ ਤਾਂ ਲੱਗੂਗਾ ਹੀ।
ਬੰਦਾ ਯਾਰ, ਬੰਦਾ ਯਾਰ ਕੋਈ ਹੈ ਜਿਹੜਾ ਦਰਖਤ ਕਿਸੇ ਨੇ ਪੱਟਿਆ ਵੀ ਆ, ਉਹ ਇਹ ਦਿਨਾਂ ਜਾ ਕੇ ਮਨੋ ਮਾਨੀ ਤਾਂ ਪਛਤਾਉਂਦਾ ਏ ਵੀ ਜੇ ਇੱਥੇ ਖੜਾ ਰਹਿੰਦਾ, ਬੈਠ ਤਾਂ ਜਾਂਦਾ ਉਹਦੀ ਛਾਵਾਂ। ਇਹ ਦਿਨਾਂ ਜਾ ਕੇ ਯਾਦ ਆਉਂਦਾ ਦਰਖਤ।
ਚਲੋ ਕੋਈ ਨਹੀਂ, ਟਾਈਮ ਆ,
ਚੱਲੀ ਜਾਣੇ ਤਾਂ।
ਆਪੇ ਸਮਝ ਜਾਣਾ ਜਿੱਦਣ ਲੋੜ ਪੈਣੀ ਹੈ।
ਹੂੰ।
ਵੇਲੇ ਵੇਲੇ ਰਹਿੰਦਾ ਸਮਝ ਗਏ ਤਾਂ ਠੀਕ ਆ,
ਬਿਲਕੁਲ, ਨਹੀਂ ਤਾਂ ਫਿਰ ਉਹਨੇ ਸਮਝਾਏ ਦੇਣੇ, ਕਬੇਲ ਤਾਂ ਸਮਝਾਏ ਦੇਣੇ।
ਉਹਨੇ ਸਮਝਾਏ ਜਾਣੇ ਇੱਕ ਵੇਲੇ ਤਾਂ।
ਅੱਜ ਭਰਤਾ ਬਾਈ ਗੰਨਾ। ਤੇਰੇ ਬੰਦੇ 3 ਦਿਨ ਤੱਕ ਕਹਿੰਦੇ ਆ, ਮੈਂ 3 ਦਿਨ ਤੱਕ ਕੇ ਬਾਅਦ ਆਉਣਾ ਉਹਨੇ। ਵੀ ਤੁਹਾਡੀ ਮੋਟਰ ਬੈਠੇ ਆ।
ਕੋਈ ਨਹੀਂ, ਗੜਾ ਦਾ ਵਧੀਆ ਰਹੂੰਗਾ।
ਇੱਕ ਗੜਾ ਲੈਣਾ ਆਪਾਂ ਨੇ, ਫਿਰ ਤਾਂ ਇਹਨਾਂ ਨੇ ਧੰਨ ਤੂੰ ਇੱਕ ਧੰਨ ਧੁੰਨੇ ਫਸ ਜਾਣਾ ਫਿਰ ਹੱਥ ਵੀ ਨਹੀਂ ਆਉਣਾ।
ਧਾਨ ਤਾਂ ਹਲੇ ਬਥੇਰਾ ਟਾਈਮ ਪਿਆ। ਅੱਧਾ ਜੱਟ ਕਾਉਣਾ ਇੱਕ ਹਰਸ਼ਵੀਰ ਦੇ ਜ਼ਿਆਦਾ ਪਨੀਰੀ ਬੜੀ ਹੋਈ ਵੀ ਆ ਹਲੇ, ਹੋਰ ਤਾਂ ਕਿਸੇ ਦੀ ਨਹੀਂ ਹੈਗੀ।
ਹਟ ਜਾ, ਬਥੇਰੇ ਨਿਕਲੇ ਆਉਣੇ।
ਹੂੰ। ਕੋਠੇ ਵਾਲੀ ਬੀਜੀ ਵੀ ਹੋਊਗੀ ਕਿਸੇ ਨੇ
ਦੇਖ ਲੈ, ਦੇਖੀ ਜਾ ਤੂੰ। ਹੈਂ ਗੱਗੇ, ਐ ਤੇ ਪਹਿਲਾਂ ਤਾਂ ਗੱਗਰੇ ਹੀ ਬੀਜੀ ਬੈਠੇ ਆ।
ਹੂੰ। ਕਿਆ ਚੀਜ਼?
ਪਨੀਰੀ।
ਬੀਜੀ ਵੀ ਤਾਂ ਲਾ ਦੇਣੀ 21 ਨੂੰ।
21 ਨੂੰ,
21 ਤਰੀਕ ਹੱਦ ਆ।
21 ਦਾ ਬਹੁਤ ਦੂਰ ਆ।
21 ਨੂੰ ਕਹਿੰਦੇ ਨਾ, ਕਹਿਣ ਦਾ ਮਤਲਬ ਵੀ ਟਰੈਕਟਰ ਧੋ ਦੇਣਾ। ਮੱਕੀ ਆ, ਮੱਕੀ ਵੱਢ ਦੇਣੀ 21 ਨੂੰ।
21 ਨੂੰ ਪਨੀਰੀ ਅਸੀਂ ਐਨੇ ਨੂੰ ਲਾਈ ਤੀ। 21 ਨੂੰ ਲਾਈ
15 16 ਨੂੰ ਬੀਜ ਦੇਣੀ, ਪ੍ਰਧਾਨ ਦੇ ਵੀ ਹੈਗੀ ਆ ਤਿਆਰ ਹੋਈ ਵੀ।
ਆ 16 ਨੂੰ ਜੇ ਟਾਈਮ ਦਿੱਤਾ ਵਾ, 16 ਟਾਈਮ ਆ, 16 ਟਾਈਮ ਆਪਣਾ,
ਤੁਸੀਂ 12 ਤਰੀਕ ਨੂੰ ਬੀਜਤੀ ਸੀ। ਹਾਂ,
15 16 ਦਾ।
ਬਸ 16 ਨੂੰ ਲਾ ਲਾ ਦੇਣੀ।
ਤੁਸੀਂ 12 ਤਰੀਕ, 12 13 ਨੂੰ
21 ਨੂੰ ਅਸੀਂ ਉਹ ਉੱਧਰ ਲਾਉਣੀ ਆ, ਇੱਧਰ 16 17 ਨੂੰ ਲਾ ਦੇਣੀ ਆ।
ਮੱਕੀ ਵਾਲੀ ਯਾਰ, ਮੱਕੀ ਇੰਨੀ ਇੰਨੀ। ਗੱਗੇ ਡੈਡੀ ਕਹਿੰਦਾ 21 ਤਰੀਕ ਨੂੰ ਨਿਬੇੜਨੀ ਆ ਉਹ।
ਚਾਹ ਟਾਲ ਪੱਗੇ ਦੀ ਆ।
ਲੈ ਉਹਨੇ ਉਹੀ ਵੱਢ ਕੇ ਰੱਖ ਦੇਣੀ ਸਾਰੀ, ਬਾਈ ਨੂੰ ਗ੍ਰਹਿ ਲੱਗਣ ਤੇ ਪੈਣਾ।
22 ਨੂੰ ਗ੍ਰਹਿ, ਹਾਂ, 22 ਨੂੰ ਦੇਣੀ ਨਾ ਚੜਨੇ ਹੈਗੇ, ਰਾਤ ਹੋ ਜਾਣੀ ਫਿਰ 6 ਮਹੀਨੇ ਬਾਅਦ ਤੇ। ਫਿਰ ਜਿੱਦਣ ਦਿਨ ਚੜਨਾ ਏ ਉਸ ਦਿਨ ਜੀਰੀ ਓ ਵੱਢਣੀ ਆ, ਰਾਤੇ ਰਾਤ ਹੋ ਜੂਗੀ।
ਆਇਆ ਬਾਈ, ਬਾਹਰੇ ਦੋ ਗੇਰੇ ਖਤਮ ਹੀ ਕਰਤੇ।
ਕਿਹੜੀ ਬਰਕਤ ਹੈ ਬੂਟਿਆਂ ਵਾਲੇ ਚ, ਭੱਜਿਆ ਜਾਂਦਾ ਯਾਰ।
ਲਗਾ ਤਾਂ ਨਹੀਂ, ਬਰਕਤ ਬਰਕਤ ਬਹੁਤ ਆ।
ਫਰਕ ਨਹੀਂ, ਉਹ ਕੱਖ ਵੜਦਾ ਵੀ ਕਾਫੀ ਆ ਯਾਰ, ਵਧੀਆ ਹਰਿਆ ਹੀ ਪਾਉਂਦਾ ਉਹ।
ਜ਼ਿਆਦਾ ਕੱਖ ਵੱਢਦਾ।
ਨਹੀਂ, ਉਹ ਬੂਟਿਆਂ ਵਾਲਾ ਦਾ ਫਰਕ ਹੁੰਦਾ ਹੀ ਆ,
ਤੂੜੀ ਤਾਂ ਛੇੜਦਾ ਹੀ ਨਹੀਂ ਉਹ, ਬਹੁਤ ਘੱਟ ਮਿਹਨਤ ਵਾਲੀ ਤੂੜੀ ਆ। ਐ ਹੋ ਜਾਂਦਾ ਵੀ ਤੂੜੀ ਕਿਤੇ ਖਤਮ ਨਾ ਹੋ ਜਾਵੇ, ਦਿਮਾਗ ਮਾਹੀ ਚੱਲੀ ਜਾਂਦਾ।
ਜਿਹਨੂੰ ਹੱਥ ਲੱਗੇ ਪਏ ਉਹਨੇ ਯਾਰ।
ਹੱਥ ਨਹੀਂ ਵੱਢਣੇ ਫਿਰ ਵੀ ਯਾਰ, ਤੇਰੇ ਕੋਲ ਖੜੇ ਹੋਗੇ ਤਾਂ ਵੀ ਨਹੀਂ ਵੱਢਣੇ ਦਾ।
ਹਾਂ, ਹੂੰ,
ਚੰਗਣਾ ਚੱਲ ਬਥੇਰੇ ਆ, ਫੇਰ ਵੱਢਣੇ ਵੀ ਪੈਂਦੇ ਆ, ਦਾਤੀ ਘਮਾਉਣੀ ਪੈਣੀ ਆ।
ਰੇੜਾ ਫੁੱਲ ਭਰ ਕੇ ਲਿਆਉਂਦਾ ਉਹ।
ਬਿਲਕੁਲ।
ਜੇ ਕੀਲਾ ਇਹ ਤਾਂ ਕੀਲੇ ਜੇ ਘਮਾਉਣੀ ਪੈਣੀ ਆ।
ਦੇਖੋ ਜੀ, ਬਰਸੀਨਾ ਤਾਂ ਖੜੇ ਖੜੇ ਵੱਢੀ ਗਏ, ਹੁਣ ਥੋੜਾ ਜਿਹਾ ਔਖਾ ਲੱਗਣਾ ਚਰੀ ਵੱਢਣੇ ਨੂੰ, ਫਿਰ ਆਪੇ ਔਤੀ ਪੈ ਜਾਂਦੀ ਫਿਰ ਬੈਠ ਕੇ।
ਹਾਂ,
ਸਾਡੇ ਉੱਥੇ ਮੱਕੀ ਆ, ਉਹਨੂੰ ਬੈਠਣਾ ਨਹੀਂ ਪੈਂਦਾ, ਖੜੇ ਖੜੇ ਵੱਢ ਲੈਂਦੇ ਅਸੀਂ। ਉੱਥੇ ਪਾਣੀ ਦੀ ਥੋੜੀ ਤੁਹਾਨੂੰ ਸਮੱਸਿਆ ਹੀ ਸੀ।
ਚੱਲ ਹੋ ਗਿਆ ਮਸਲਾ ਹੱਲ।
ਮਸਲਾ ਹੋ ਗਿਆ ਜੀ ਹੱਲ। ਉੱਥੇ ਹੀ ਲਾਉਣੇ ਪਹਿਲਾਂ ਗੇਤੇ, ਇੱਥੇ ਬਾਅਦ ਚ ਲਾਉਣਾ ਕੀਲਾ।
ਹੁਣ ਉੱਥੇ ਕੁਝ ਨਹੀਂ ਬੀਜਿਆ ਵਾ
ਕੁਝ ਨਹੀਂ ਬੀਜਣਾ ਉਹਨੂੰ, ਹਲਾਂ ਨਾਲ ਤਵੀਆਂ ਨਾਲ ਬਾਅਦ ਇੱਕ ਵਾਰ ਹਲਾਂ ਨਾਲ ਵਾਹ ਦੇਣਾ, ਹਰਸ਼ਵੀਰ ਤੇ ਲੇਜ਼ਰ ਕਰਾ ਦੇਣਾ ਸਾਰਾ।
ਸਤਵੀਰ ਨੇ ਇਹ ਵੀ ਬੀਜਿਆ ਵਾ ਨਹੀਂ ਕੁਝ।
ਇਹਨੇ ਵੀ
ਇਹ ਮੈਂ ਦਵਾਈ ਕਿਹੜੀ ਪੈਂਦੀ ਮੈਂ ਪਨੀਰ ਬੀਜਦੇ ਆਪਾਂ, ਇੱਕ ਕੱਖ ਆਖੇ ਦਵਾਈ ਪੈਂਦੀ ਹੁੰਦੀ ਆ।
ਮੱਕੀ ਖੜੀ ਆ।
ਉਹ ਸਾਥੀ ਜੀ ਆਉਂਦੀ ਆ ਉਹ।
ਕਿਆ ਨਾਮ ਹੁੰਦਾ ਉਹਦਾ?
ਸਾਥੀ।
ਸਾਥੀ
ਸਾਥੀ।
ਸਾਥੀ ਵੀ ਆ, ਕਈ ਤਰ੍ਹਾਂ ਦੇ ਨਾਂ ਆ।
ਨੌ ਦਾ ਗਿਆ
ਬਹੁਤ ਆ।
ਜਿਹੜਾ ਦੇਖ ਉਹ ਵੀ ਨੌ ਰੱਖ ਲੈਂਦੇ ਆ,
ਹਾਂ, ਇੱਕ ਉਹ ਵੀ ਪਾਈ ਜਾਂਦੇ ਕਈ ਤਾਂ ਤੇਰੀ ਧੰਨ ਵਾਲੀ ਵੀ ਪਾ ਦਿੰਦੇ ਆ।
ਜਿਹੜਾ ਆਪਾਂ ਐ ਪਾਉਂਦੇ ਹੁੰਦੇ ਵਿੱਚ ਆ, ਉਹਨੇ ਕੱਖੇ ਨਹੀਂ ਹੋਣ ਦੇਣਾ।
ਪੁਆਇੰਟ।
ਬਹੁਤ ਦਵਾਈਆਂ
ਦਵਾਈਆਂ ਦਾ ਕਿਆ ਲੇਖਾ,
ਯਾਰ, ਕੱਖ ਹੁੰਦਾ ਵੀ ਨਹੀਂ ਹੈਗਾ ਨਾਰਮਲ ਖੇਤ ਵਿੱਚ। ਵਧੀਆ ਤੇਰਾ ਜੇ ਬਰਸੀਨ ਬਰਸੂਨ ਵਾਲਾ ਜਾਂ
ਬਸੀਆਂ ਵਾਲੇ ਚ ਨਹੀਂ ਹੁੰਦਾ।
ਹੁਣ ਜੇ ਤੂੰ ਬੀਜੂਗਾ ਕੱਖ ਵਾਲੇ ਵਿੱਚ ਪਹਿਲਾਂ ਹੀ ਫਿਰ ਤਾਂ ਹੋਣਾ ਹੀ ਆ।
ਯਾਰ ਬਾਈ, ਕਣਕ ਵਾਲਾ ਖੇਤ ਆ ਜਿਹੜਾ ਮੈਂ ਵਾਹਿਆ, ਉਹ ਚ ਧਾਨ ਜੰਮੇ ਹੋਏ ਤੇ। ਜੇਕਰ ਹੁਣ ਮੰਨ ਲਾ ਆਪਾਂ ਨੇ ਪਨੀਰੀ ਬੀਜਤੀ ਐ ਇਹ ਚ।
ਧਾਨ ਨਹੀਂ ਹੋਣਾ, ਕਣਕ ਹੀ ਹੋਣੀ ਆ ਉਹ ਕਣਕ ਵਾਲੇ 'ਚ ਕਣਕ ਜੰਮੀ ਆਉਂਦੀ ਆ ਦੁਬਾਰਾ।
ਨਹੀਂ, ਮੇਰੇ ਉਹ ਚ ਵੀ ਯਾਰ ਬਾਈ ਗੰਨੇ ਚ ਵੀ।
ਗੰਨੇ 'ਚ ਧਾਨ ਜੰਮਣੇ ਆ, ਕਣਕ ਵਾਲੇ 'ਚ ਕਣਕੇ ਜੰਮਣੀ ਆ, ਧਾਨ ਨਹੀਂ ਜੰਮਦੇ ਉਹ।
ਹਾਂ, ਬੂਝੇ ਐ। ਨਹੀਂ ਯਾਰ।
ਕਣਕੇ ਹੁੰਦੀ ਜ਼ਿਆਦਾਤਰ, ਧਾਨ ਬਹੁਤ ਘੱਟ ਚਾਂਸ ਹੁੰਦੇ, ਧਾਨ ਜੰਮੇ ਆਉਂਦੇ ਆ।
ਹਾਂ।
ਤੈ ਪਾਣੀ ਲਾਤਾ ਉਹਨਾਂ ਦੇਖੀ ਕਣਕੇ ਦੁਬਾਰਾ ਜੰਮੇ ਆਉਂਦੀ ਜਿਹੜੀ ਉੱਪਰ ਪਈ ਹੁੰਦੀ ਆ।
ਹੂੰ ਹੂੰ ਹੂੰ
ਅੱਛਾ।
ਧਾਨ ਵੀ ਜੰਮ ਜ਼ਰੂਰ ਆਉਂਦੇ ਆ, ਪਰ ਇੰਨੀ ਛੇਤੀ ਨਹੀਂ ਜੰਮਦੇ ਧਾਨ, ਥੋੜਾ ਟਾਈਮ ਲੈ ਕੇ ਜੰਮਦੇ ਆ।
ਉਹ ਗੰਨੇ ਵਿੱਚ ਕਹਿ ਬੂਝਾ ਮਾਰੀ ਖੜੇ ਆ।
ਗੰਨੇ 'ਚ ਫਿਰ ਗੰਨਾ ਫਰਵਰੀ ਦਾ ਬੀਜਿਆ ਵਾ ਹੁੰਦਾ, ਉਹ 'ਚ
ਧਾਨੇ ਆ,
ਹਾਂ, ਸਿੱਧੀ
ਧਾਨ ਜੰਮੇ ਆਉਂਦੇ ਆ।
ਤਾਂ ਜੰਮੇ।
ਜਿਹੜਾ ਸਿੱਧੀ ਬਿਜਾਈ ਕਰੀ ਵੀ ਹੁੰਦੀ ਹੈ। ਮੈਂ ਕਿਹਾ ਦੋ ਫਸਲਾਂ ਲੈ ਲਈਏ।
ਕਹਿੰਦਾ ਕਣਕ ਜੰਮਦੀ ਆ, ਫਿਰ ਧਾਨ ਵੀ ਜੰਮੇ ਆਉਂਦੇ ਆ ਚ।
ਆਹੋ ਚਲੋ, ਇੰਨਾ ਕੁਛ ਹੁੰਦਾ ਦੇਖ ਲੈ, ਦਾਣਾ ਇਹ ਮਰਦਾ ਨਹੀਂ ਹੈ, ਇਹ ਆਪਣੇ ਟਾਈਮ ਨਾਲ ਨਿਕਲਿਆ ਹੁੰਦਾ।
ਦੇਖ ਲੈ। ਕਣਕ ਦਾ ਨਹੀਂ ਨਿਕਲਦਾ ਹੈਗਾ।
ਹੁਣ ਪਹਿਲੇ ਸਾਲ ਮੇਰੇ ਕੋਲ ਇੱਥੇ ਸਰੋਂ ਸੀ ਆ, ਮੈਂ ਗੰਨਾ ਵੱਢਿਆ ਜਦ ਵਿੱਚ ਸਰੋਂ ਜੰਮੀ ਹੋਈ ਸੀ ਪੂਰੀ।
ਸਰੋਂ ਜੰਮੇ ਆਉਂਦੀ, ਕਣਕ ਨਹੀਂ ਜੰਮਦੀ।
ਹਾਂ, ਆ ਦੱਸੀ ਕਿਹੜਾ ਬੀਜ ਆ?
ਕਣਕ
26 ਹੈ ਇਹ।
ਹਾਂ, ਦੱਸ ਦੱਸ ਫਿਰ, ਉਹੀ
ਲੈ
ਵਿੱਚ ਪਾ ਦੇ, ਵਿੱਚ ਪਾ ਦੇ।
ਥੋੜੋ ਆ।
ਕੀ ਹੋ ਗਿਆ
26 ਉਹ ਆ,
ਬਸ ਸਹੀ ਆ ਤੂੰ,
ਹੈ?
26 ਉਹ ਆ।
ਸਹੀ ਆ। ਇਹ ਤੇਰਾ ਫੁੱਦੂ ਬਣਾਉਂਦਾ, ਉਹਨੂੰ ਕਿਹੜਾ ਪਤਾ ਨਹੀਂ ਲੱਗਣਾ, ਕਹਿੰਦਾ ਉਹਨੂੰ ਲੈ।
ਬੱਲਾ ਉਧਰ ਬੁੱਢੇ ਨੂੰ ਗਿੱਧਾ ਸਿਖਾਉਂਦਾ
ਹਾਂ,
ਨਹੀਂ, ਮੈਂ ਕਿਹਾ ਉਹ ਦੂਆ ਨਾ ਡੈਲਟਾ ਜਾਂ ਤੁਹਾਨੂੰ ਖੜੋ ਚਾਚੇ।
ਤੈਨੂੰ ਅੱਜ ਗਿੱਧਾ ਸਿਖਾ ਦੂੰ ਕੋਈ, ਤੈਨੂੰ ਨਹੀਂ ਸਿਖਾ ਗਿੱਧਾ ਕੋਈ ਵੀ।
ਹੈ।
ਚਾਚੇ ਕਿੱਦਾਂ ਆਉਂਦਾ ਏ? ਤੈਨੂੰ ਪਾ ਕੇ ਦਿਖਾ ਦੇ।
ਆ ਦੇ ਪਾਉਣ ਲੱਗ।
ਅੱਛਾ, ਤਾਂ ਉੱਪਰ ਗਿੱਧਾ ਪਾਉਂਦਾ ਉੜ ਜਗਾ ਵਾਲੇ ਕਾਂ ਉੱਪਰ।
ਹਾਂ
ਉਹ ਗਿੱਧਾ ਵਧੀਆ ਪਾਉਂਦਾ। ਅੱਛਾ,
ਚਾਚੇ, ਬੰਦੇ ਨੂੰ ਪਾਣੀ ਪੂਣੀ ਪਿਲਾਇਆ ਹੋਣਾ ਤਾਂ।
ਕਾਲਾ ਪਹੁੰਚ ਗਿਆ ਖੇਤ ਮਾ। ਕਾਲੇ ਨੂੰ ਕਿਹਾ ਦੇਖ ਹੁਣ ਤਾਪਮਾਨ ਉੱਥੇ ਦਾ ਵੀ ਦੇਖ, ਉਰੇ ਦਾ ਵੀ ਦੇਖ, ਭੁੱਬਲ ਚ।
ਹੂੰ।
ਮਾਈਨਸ ਵਿੱਚੋਂ ਪਲੱਸ ਚ ਆ ਗਏ।
ਪਲੱਸ ਪਲੱਸ ਵੀ ਇਹ ਜਿਹਾ ਦੇਖ ਲਾ।
ਨਾ ਗਏ ਤਾਂ ਹੈਗੇ, ਹੁਣ 4 ਦਿਨ ਲਾਏ ਤਾਂ ਹੁੰਦੇ ਲੈ
ਲੈ
ਉਹ ਬਸ ਹੁਣ ਜੇਬ
ਵੀ ਠੀਕ ਹੈ।
ਉਹ ਕਾਲਾ ਕਾਲਾ ਤਾਂ ਗਿਆ ਹੈ।
ਜਵਾਬ ਦੇ ਜਾਂਦੀ ਹੈ 4 ਦਿਨ ਚ, ਜੇਬ ਜਵਾਬ ਦੇ ਜਾਂਦੀ 4 ਦਿਨ ਚ।
ਹੈ ਕਾਹਦੇ ਜਵਾਬ ਦਿੰਦੀ ਆ?
ਉਹ ਕਹਿੰਦੇ ਘਰ ਥੋੜੀ ਉੱਥੇ ਆਪਣਾ ਸਭ ਕੁ ਉਹ ਹੈ, ਸਭ ਕੁ ਪੈਸੇ ਨਾਲ ਮਿਲਣਾ ਉੱਥੇ, ਤੇ ਘਰ ਘਰ ਥੋੜੀ ਆ।
ਕਿਆ ਮੇਰੇ ਤਾਂ ਪੈਸੇ ਜੇ ਸਵਾਦ, ਹੁਣ ਜੇ ਸਵਾਦ ਲੈਣਾ ਤਾਂ 4 ਦਿਨ ਤਾਂ ਲੈ ਕੇ ਤਾਂ ਆਉਂਦੇ ਸਵਾਰ ਕੇ ਠੰਡ ਦਾ ਸਵਾਦ ਲੈਣਾ ਤਾਂ ਦੇਖਤਾ ਆਉਂਦੇ ਉੱਥੇ ਤਪਦੀ ਜਗ੍ਹਾ।
ਘੁੰਮੇ ਦਾ ਆਓ।
ਉਹ ਇੱਥੇ ਵੀ ਪੈ ਲੈਣੀ ਜਨਵਰੀ ਫਰਵਰੀ ਚ ਲੈ ਲਈ ਠੰਡ ਜਿਹੜੀ ਲੈਣੀ ਤੈਂ।
ਤੈਨੂੰ ਕਿਆ ਪਤਾ, ਅਗਲਾ ਪੂਰਾ ਘੁੰਮ ਕੇ ਆਇਆ ਸਵਾਲ ਲੈ ਕੇ,
ਅੱਛਾ,
ਹਾਂ,
ਤੂੰ ਬੈਠਾ ਉਰੇ ਕਹੀ ਕਹੀ ਜਾ।
ਮੈਨੂੰ ਕਹਿ ਤਾਂ ਥਾ ਚੱਲ, ਮੈਂ ਨਹੀਂ ਜਾਣਾ ਹੈਗਾ।
ਉਹ ਕਾਲੇ ਦੀ ਆਤਮਾ ਤਾਂ ਉਰੀ ਤੀ।
ਆਤਮਾ ਤਾਂ ਉਰੀ ਦੀ ਪੱਕੀ ਗੱਲ ਹੈ, ਪੱਕੀ ਗੱਲ ਹੈ।
ਹਾਂ, ਜਾਸੀਆ ਉਹ ਤੇ ਆਪਾਂ ਉੱਥੇ ਬੈਠੇ ਤੇ ਮੈਂ
100 ਫੋਨ ਕਰ ਲਿਆ ਇਹਨੇ,
ਹਾਂ
ਜਦੇ ਕਹਿੰਦਾ ਮੈਂ ਇੱਥੇ ਚੋਚੇ ਚੂਚੇ ਬੈਠੀ ਹੋਣੀ ਸੀ ਆਤਮਾ।
ਪੱਕੀ ਗੱਲ ਹੈ।
ਉਹ ਕਿੱਥੇ ਨੂੰ ਗਿਆ ਹੁਣ?
ਦਿਹਾੜੀ ਮੈਂ ਪੰਜ ਦਾ ਫੋਨ ਆਉਣ ਤੇ ਮੈਂ ਕਿਹਾ ਉਰੀ ਆ ਮਾਲਾ, ਕਿਤੇ ਨਹੀਂ ਚੱਲੀ
ਹਾਂ ਹਾਂ, ਵੀ ਤੂੰ ਘੁੰਮਿਆ ਹੁਣ ਜੇ ਗਿਆ।
ਹਾਂ, ਐਂਡ ਤਾਂ ਬਾਹਰਲੇ ਨਹੀਂ ਫੋਨ ਕਰਦੇ,
ਘੁੰਮਿਆ ਹੁਣ ਇੱਧਰਲਾ ਖੜਾ ਛੱਡ ਦੇ ਪਿਛਲਾ।
ਹਾਂ
ਹਾਂ
ਐਂਡ ਤਾਂ ਬਾਹਰਲੇ ਬੰਦੇ ਫੋਨ ਨਹੀਂ ਕਰਦੇ ਜਿੰਨੇ ਇਹ ਕਰਦਾ ਕਿ ਬਾਹਰ ਜਾ ਕੇ।
ਹਾਂ,
ਹਾਂ,
ਦਲਵੀਰ ਵੀ ਸਾਲਾ ਦਲਵੀਰ ਹੀ ਹੈ।
ਹੁਣ ਕੱਲ ਦਾ ਆਇਆ, ਹੁਣ ਕੱਲ ਦਾ ਆਇਆ ਹੋਇਆ, ਇੱਕ ਫੋਨ ਨਹੀਂ ਕਰਿਆ।
ਮੈਂ ਕਿਹਾ ਇੱਥੇ ਦੇਖ ਲੈ ਉੱਪਰ ਬਹੁਤ ਉੱਚੀ ਜਗ੍ਹਾ ਬੈਠਾ ਵੀ ਕਿੱਥੇ ਕੰਮ ਆਲਾ ਹੈ ਕਿ ਨਹੀਂ? ਇਹ ਤਾਂ ਗਾਹਾਂ ਨਹੀਂ ਆ ਗਏ ਹੁਣ ਤਾਂ ਤੂੰ ਚਾਹੇ
ਜਾਇਆ ਰਤਾਂ ਤੇ ਵੀ ਅੱਗੇ ਜਾਇਆ ਸੀਸੂ ਸਾਸੂ। ਹਾਂ,
ਉਹ ਮੋਟਰਸਾਈਕਲ ਦੇ ਮੂੰਹ ਪਰ ਗਏ ਤੇ।
ਮੋਟਰਸਾਈਕਲ ਪਰ।
ਹੂੰ,
ਗਾਹਾਂ ਮਿਲ ਜਾਂਦੇ ਮੋਟਰਸਾਈਕਲ ਉੱਥੇ
ਆਹੋ,
ਉੱਥੇ ਵਧੀਆ ਮੋਟਰਸਾਈਕਲ ਜਾਣਾ, ਮੋਟਰਸਾਈਕਲ ਵਧੀਆ ਰਾਈਡ।
ਘੁੰਮਣ ਨੂੰ, ਗੱਡੀ ਵੀ ਚਲੇ ਜਾਂਦੀ ਆ।
ਮੋਟਰਸਾਈਕਲ ਠੀਕ ਆ ਯਾਰ।
ਉੱਥੇ ਦਾ ਬਾਰਡਰ ਕਿਹੜਾ ਲੱਗਦਾ? ਬਾਰਡਰ ਤੇ ਕਹਾਂ
ਬਾਰਡਰ ਤਾਂ ਬਹੁਤ ਦੂਰ ਆ ਚਾਈਨਾ ਦਾ,
ਉਹ ਬਾਰਡਰ ਕਿੱਥੇ ਹਲੇ,
ਚਾਈਨਾ ਦਾ ਬਾਰਡਰ ਹੈ ਨਾ?
ਉਹ ਤਾਂ ਬਹੁਤ ਦੂਰ
ਕਿਤੇ ਨੇੜੇ ਹੀ ਹੈ ਬਾਰਡਰ, ਇਹ ਹੱਦ ਹੋ ਗਈ।
ਬਾਰਡਰ ਕਿਤੇ ਨੈਣਾ ਦੇਵੀ ਵਾਂਗੂ ਸਾਹਮਣੇ ਦਿਖਦਾ,
ਨਹੀਂ, ਥੋੜਾ ਹੀ ਫਰਕ ਆ ਦੱਸ ਯਾਰ ਉੱਥੇ ਤੇ।
ਉਹ ਕਾਫੀ ਫਰਕ ਆ।
ਬਹੁਤ ਫਰਕ ਹੈ, ਬਹੁਤ ਹੋ ਗਿਆ ਬਾਈ।
ਭੱਜ ਗਈ।
ਕਿਆ ਗਿਆ ਭੱਜੀ ਕਾਹਨੂੰ ਆ?
ਇੱਥੇ ਪਨੀਰ ਨਹੀਂ ਛੱਡਿਆ ਹੋਣਾ ਪਾਣੀ ਇਹਨਾਂ ਨੇ, ਮੈਂ ਕਹਿੰਦਾ।
ਅੱਛਾ ਲੈ ਵੀ।
ਵੀ ਤਾਂ ਹੀ ਢਕਾਰ ਚੱਲਦੀ ਆ।
ਛੱਡਿਆ ਹੁਣ ਇੱਥੇ ਦੇਖ ਨਿੱਕਾ ਉਹ ਦੇਖ, ਤੈਨੂੰ ਮੈਂ ਕਿਹਾ ਨੀ ਤਾਂ ਹੀ ਫਿਰ ਭਾਗ ਘਟਾ ਜਿਹਾ ਲਿਆਏ ਨੇ, ਪਨੀਰੀ ਭਰਨ ਲੱਗੇ ਹੋਣੇ ਆ।
ਹਾਂ ਵਾਹ ਜੀ ਵਾਹ। ਚਾਚੇ ਚਾਚੇ ਨਾਲ ਤਾਂ ਹੁਣ ਸ਼ਰਤ ਸ਼ੁਰਤ ਅਸੀਂ ਲਾਉਂਦੇ ਹੀ ਨਹੀਂ ਹੈ।
ਨਾ ਬਰਾਬਰ ਕਹਿੰਦਾ ਨਹੀਂ, 5 ਕਿਲੋ ਵਾਲੀ ਆਪਸ 'ਚ ਲੱਗੀ ਦੀ ਬਾਪ ਪੁੱਤ ਦੀ। ਨਾਲੇ ਉਹਨੂੰ ਕਿਹਾ ਵੀ ਤੈਂ ਹਾਰ ਜਾਣਾ ਵੀ
ਉਹ
ਉਹ ਲੈ ਹਾਂ, ਪਨੀਰ ਦੇ ਪਕੌੜਿਆਂ ਦੀ ਸ਼ਰਤ ਦੀ ਹੁੰਦੀ ਹੈ ਨਾ।
ਬਾਪੂ ਨੇ ਤੇਰੇ ਨਹੀਂ ਹਾਰਨਾ।
ਹਾਂ, ਉਹ ਚੋਣ ਜਾਬਤਾ ਲੱਗਿਆ ਹੋਇਆ, ਉਹ ਨਹੀਂ ਹਜੇ ਕੰਮ
ਪਕੌੜੇ ਕਿੱਥੇ ਆ ਅੱਜ?
ਉਹ ਹੁਣ ਮੀਂਹ ਪੈਣ ਦੋ, ਹੁਣ ਗਰਮੀ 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 ਨਹੀਂ ਖਾਣੀ
ਆਉਣੇ।
ਨਹੀਂ, ਅਸੀਂ ਨਾਲੇ ਹਰਸ਼ਵੀ ਨੂੰ ਕਿਹਾ ਵੀ ਤੈਂ ਹਾਰ ਜਾਣਾ, ਮਲਕੀਤ ਸਿੰਘ ਬਾਈ ਕਦੇ ਹਾਰਦਾ ਨਹੀਂ ਹੈਗਾ, ਮੰਨਿਆ ਉਹ।
ਹੈਗੀ। ਹਾਂ ਹਾਂ, ਮੰਨੀ ਨਹੀਂ ਹੈਗਾ ਭਾਈ।
ਲੈ ਲੈ ਕਹੀ ਖੜੀ ਪਨੀਰੀ।
ਨਾਲੇ ਵੀ ਅਸੀਂ ਕਿਹਾ ਤਿੰਦੇ ਨੂੰ ਪੁੱਛ ਲੈ, ਹੋਰ ਨੂੰ ਪੁੱਛ ਲੈ, ਤੂੰ ਹਟ ਜਾ। ਆ ਦੇਖ ਲੈ ਪਨੀਰੀ ਕਿਆ ਵਧੀਆ ਜੰਮੀ ਵੀ ਆ।
ਢਿੰਦੇ ਨੇ ਵੀ ਲਾਈ ਸੀ ਚੱਕਰ।
ਚਾਚਾ ਮੇਤੇ ਹਾਰ ਗਿਆ ਤਾਂ ਇੱਕ ਵਾਰ।
ਢਿੰਦੇ ਢਿੰਦਾ ਕਾਹਦੇ ਫਸਿਆ ਮੇਰੇ ਕੋਲ
ਤੇ ਕਾਹਤੇ ਹਾਰ ਗਿਆ?
ਪੁੱਛ ਲਾ, ਹਰਾਤਾ ਚਾਚਾ ਇੱਕ ਵਾਰ ਮੈਂ।
ਹੈਨਾ?
ਹਾਂ, ਰਾਤ ਦਾ
ਆ ਕਹਿੰਦਾ ਮੈਂ ਹਰਾਇਆ ਚਾਚੇ ਨੂੰ।
ਪੁੱਛ ਲਾ ਅੱਜ, ਦੱਸ ਜਵਾਬ ਦੇ।
ਢਿੰਦਾ ਕੀ ਨਾ
ਢਿੰਦੇ ਵਾਲੇ ਗੰਨੇ ਮਾਰਿਆ ਇਹ,
ਤੈਨੂੰ ਮੈਂ ਹਰਾਇਆ ਨੀ ਇੱਕ ਵਾਰ ਸ਼ਰਤ ਦੀ?
ਕਾਹਦੀ ਹੱਥ ਦੀ ਆਪਾਂ ਦੀ?
ਢਿੰਦੇ ਵਾਲੇ ਗੰਨੇ ਪਰ ਤੂੰ ਕਹਿੰਦਾ ਵੀ 100 ਹੋਣਾ, ਗੱਗਾ ਕਹਿੰਦਾ 95 ਹੋਣਾ, ਉਹ 93 ਕੁ ਹੋਇਆ ਪਤਾ ਨਹੀਂ ਇੰਨਾ ਕੁ।
ਹਾਂ ਆਹੋ, ਉਹਦੇ ਚ ਪੰਜ ਦੋ ਤਿੰਨ ਕੁਆਂਟਲ ਤਾਂ ਕੁਛ ਨਹੀਂ ਹੁੰਦਾ ਇੰਨਾ ਤਾਂ।
ਉਹ ਇੰਨਾ ਦਾ ਇੱਧਰ ਉੱਧਰ ਹੋ
ਸ਼ਰਤ ਦੀ ਗੱਲ ਆ,
ਹਾਂ, 2-3 ਕੁਆਂਟਲ ਤਾਂ ਕੁਛ ਨਹੀਂ ਹੁੰਦਾ।
ਜਾਂਦਾ।
ਸ਼ਰਤ ਹਾਰ ਜਿੱਤ ਦੀ ਗੱਲ ਆ।
ਤੇਰਾ ਇਹਦਾ ਢਿੰਦਾ ਦੇ ਭਰੇ ਥੈਲੇ ਕਹਿੰਦਾ ਵੀ ਉਹ ਕਹੀ ਜਾ ਬੀਜ ਘੱਟ ਹੈ, ਬੀਜ ਘੱਟ ਹੈ।
ਹੂੰ
ਕਹਿੰਦਾ ਤਿੰਨ ਥੈਲੇ ਭਰ ਦੇਣੇ, ਪਤਾ ਨੀ ਚਾਰ ਕਹਿੰਦਾ।
ਹੂੰ
ਮੈਂ ਕਿਹਾ ਇੰਨੇ ਥੈਲੇ ਪੂਰੀ ਪੂਰੇ ਹੋਏ ਆ।
ਹੂੰ
ਮੈਂ ਕਿਹਾ ਦੱਸ ਹੁਣ।
ਕੋਈ ਨਹੀਂ ਕਰੂੰਗਾ ਬਾਲਟੀ 'ਚ ਬਾਈ, ਚੋਣ ਜਾਬਤਾ ਲੱਗਿਆ ਹੋਇਆ। ਕਿਉਂ?
4 ਤਰੀਕ ਤੇ ਬਾਅਦ
ਹਾਂ, 4 ਤਰੀਕ ਤੋਂ ਬਾਅਦ।
ਰਿਜ਼ਲਟ ਦੇ ਬਾਅਦ ਕਰਨਾ ਹੈ।
ਹਾਂ,
ਇਹਦਾ ਰਿਜ਼ਲਟ ਸਾਰੇ ਚਾਰ ਨੂੰ ਆਉਣਾ ਮੈਂ।
ਸਭ ਦਾ
ਸਭ ਦੇ ਚਾਰ ਨੂੰ ਨਹੀਂ, ਫਿਰ ਇਹਦਾ ਇਕੱਠੇ ਹੀ ਆਉਂਦਾ ਹੁੰਦਾ।
ਸਭ ਦੇ।
ਇੱਕੋ ਦਿਨ ਆਉਣਾ 4 ਨੂੰ,
ਫਿਰ ਅਗਲਾ ਦੂਏ ਪਾਸੋਂ ਕਰੀ ਜਾਂਦਾ ਜਿਹੜੀ ਪਾਰਟੀ ਦਾ ਜ਼ੋਰ ਹੁੰਦਾ।
ਪਰ ਇਹ ਸ਼ਾਮ ਤੱਕ ਆਉਣਾ ਰਿਜ਼ਲਟ।
ਚਾਰ ਨੂੰ ਵੀ। ਨਾਲੇ ਮੈਂ ਸੁਣਨ ਚ ਆਇਆ ਵੀ ਕਹਿੰਦੇ ਵੀ ਕਾਂਗਰਸ ਵੀ ਜਾ ਰਹੀ ਹੈ, ਵੀ ਬਰਾਬਰੇ ਕੰਮ ਚੱਲਦਾ ਬੀਜੇਪੀ ਕਾਂਗਰਸ ਦਾ।
ਕੋਈ ਪਤਾ ਨਹੀਂ, ਇਹ ਤਾਂ ਬਾਈ ਹੁਣ 4 ਤਰੀਕੇ ਦੱਸੂ,
ਉਹ ਬਾਈ ਇਹ ਦੁਨੀਆ ਦਾ ਕਿਸੇ ਨੇ ਭੇਤ ਨਹੀਂ ਪਾਇਆ।
ਅਜਾ ਕੋਈ ਸੁਰ ਨਹੀਂ ਹੈਗਾ,
ਹਾਂ,
ਇਹਦਾ 4 ਤਰੀਕੇ ਦੱਸੂ।
ਯਾਨੀ ਹਵਾ ਹੈਗੀ ਆ ਕਾਂਗਰਸ ਦੀ ਇੱਥੋਂ।
ਮੈਂ ਕਿਤੇ ਨਹੀਂ ਹੈਗੀ ਆ, ਪਰ ਵਧੀਆ ਜੇ ਮੋਦੀ ਗੁੰਮ ਹੋ ਜਾਵੇ।
ਬਾਕੀ ਬਾਈ ਦੁਨੀਆ ਦਾ ਭੇਤ ਕਿਸੇ ਨੇ ਨਹੀਂ ਪਾਇਆ।
ਆ ਬਈ ਕੁਛ ਨਹੀਂ ਪਤਾ, ਟਕਿਆ ਢੋਲ ਹੈ ਤਾਂ।
ਹਾਂ, ਇਹ ਤਾਂ ਬਹੁਤ ਦਿਨ ਪਏ ਆ।
ਬਾਕੀ ਮਹਾਰਾਜ ਨੇ ਜਿਹਦੇ ਸਿਰਾ ਬੰਨਣਾ ਉਹਨੂੰ ਬੰਨੇ ਦੇਣਾ ਭਾਈ, ਹੈ ਕਿ ਨਹੀਂ?
ਨਾਲੇ ਹੋਰ ਆ ਨਾ, ਹਲੇ ਇਹ ਕਿਹੜੇ ਆਏ ਆ ਵੀ ਇੱਕ ਅੱਧੇ ਵੋਟ ਪਰ।
ਹਾਂ,
ਹੂੰ
ਆਪਣਾ ਹੀ ਹਲਕਾ ਦੇਖ ਲੈ, 13 ਲੱਖ ਵੋਟ ਆ ਨਾ, ਸੌਰੀ 17 ਲੱਖ।
ਹੋਰ ਫੇਰ
17 ਲੱਖ ਚੋਂ ਹੁਣ ਜਿਹੜਾ ਸਰਵੇ ਕਰਦੇ ਉਹਨਾਂ ਨੇ 4 ਜਣਿਆਂ ਨੂੰ ਪੁੱਛ ਲੂੰਗੇ, 4000 ਨੂੰ ਪੁੱਛ ਲੂੰਗੇ, ਇਹ ਤੇ ਜ਼ਿਆਦਾ ਤਾਂ ਨਹੀਂ ਪੁੱਛਣ ਲੱਗੇ।
ਹੂੰ ਨਹੀਂ
ਫੇਰ
ਆਹੋ,
ਇਹ ਤਾਂ ਯਾਰ ਫੋਨ ਕਰ ਕਰਕੇ
ਹੁਣ 13 17 ਲੱਖ ਵੋਟ ਆ, 17 ਲੱਖ ਵਿੱਚੋਂ ਚਲੋ ਜੇ 10 ਲੱਖ ਵੀ ਪਈ, 5000 ਥੋੜ੍ਹਾ ਰਿਜ਼ਲਟ ਦੱਸ ਦੂੰਗਾ।
ਹਾਂ ਨਹੀਂ ਦੱਸਦਾ,
ਸਹੀ ਗੱਲ ਹੈ ਜੀ।
ਪੱਕੀ ਗੱਲ ਹੈ।
ਉਹਨਾਂ ਦਾ ਫਿਰ ਸਰਵੇ ਕਹਿੰਦਾ ਹੋਣਾ ਵੀ ਕਾਂਗਰਸ ਦਾ ਬਰਾਬਰ ਕਹਿ ਰਹੇ ਆ ਉਹ।
ਉਹ ਸਰਵੇ ਹੁੰਦਾ, ਚਲੋ ਮੰਨਿਆ ਹੁੰਦਾ ਸਰਵੇ।
ਸਰਵੇ ਕਿਹੜੇ।
ਅਜੇ ਜਿਹੜੀਆਂ ਦੂਈਆਂ ਵੋਟਾਂ ਹੁੰਦੀਆਂ ਆਪਣੀਆਂ ਛੋਟੀਆਂ, ਇਹਦੇ ਚ ਐਂ ਹੁੰਦਾ ਵੀ 70-80 ਹਜ਼ਾਰ ਵੋਟ ਪੈਂਦੀ ਹੁੰਦੀ, ਲੱਖ ਪੈ ਜਾਂਦੀ ਆ।
ਹੂੰ
ਇਹਦੇ ਚ ਅੰਦਾਜ਼ਾ ਲਾ ਲੈਂਦੇ ਹੋ ਮਾੜਾ ਮੋਟਾ ਸਹੀ।
ਆਹੋ।
ਬੜੀ ਦਾ ਤਾਂ ਫੇਰ ਵੀ ਬਹੁਤ ਔਖਾ ਹੋ ਜਾਂਦਾ ਲਾਉਣਾ। ਹਾਂ, ਬਾਕੀ ਸੱਟਾ ਬਾਜ਼ਾਰ ਜ਼ਰੂਰ ਇਹਨਾਂ ਦਾ ਕਰ ਦਿੰਦਾ ਕੰਡਾ ਜਿੱਧਰ ਨੂੰ ਹੋ ਗਏ ਇਹ।
ਹੂੰ ਨਾਲੇ ਹੋਰ ਆ, ਇਹ ਸਰਵਾ ਕਿੱਥੇ ਤੇ ਬਣਾਉਂਦੇ ਜਿਹੜੇ ਤੈਨੂੰ ਮੈਨੂੰ ਫੋਨ ਕਰੀ ਜਾਂਦੇ ਆ।
ਰੋਜ਼ ਤਾਂ ਫੋਨ ਆ ਜਾਂਦਾ, ਕਿਹਨੂੰ ਵੋਟ ਪਾਉਣੀ ਦੱਸੋ ਜੀ।
ਹਾਂ, ਕਿਹਨੂੰ ਵੋਟ ਪਾਉਣੀ ਆ?
ਲੈ ਉਹ ਅਸੀਂ ਵੀ ਕੱਟੇ ਦਿੰਦੇ ਆ, ਪਰ ਊਂ ਆ ਤਾਂ
ਮਜ਼ੇ ਕੱਟ ਦਿੰਦਾ।
ਬਸ ਫਿਰ,
ਜਾਂਦਾ।
ਮੈਨੂੰ ਤਾਂ ਆਉਂਦਾ, ਮੈਨੂੰ ਵੀ ਫੋਨ ਆਉਂਦੇ ਆ,
ਬਸ ਫਿਰ ਉਹ ਤੇਰੀ ਉਹਨਾਂ ਨੇ ਜਿਹੜਾ ਤਾਂ ਕੱਟਤਾ ਉਹ ਤੇਰੀ
ਹੂੰ।
ਕਿਹਨੂੰ ਵੋਟ ਪਾਉਣੀ ਹੈ, ਕਿਹੜੀ ਸਰਕਾਰ ਚੰਗੀ ਹੈ।
ਨੋਟਾਂ 'ਚ ਗਿਣ ਲਈ ਉਹਨਾਂ ਨੇ।
ਜਿਹੜੀ ਤਾਂ ਫੋਨ ਮੈਂ ਕਿਹਾ ਤੁਸੀਂ ਚੰਗੇ ਆ ਜੀ। ਮੈਂ ਠੀਕ ਹੈ ਗੱਲ।
ਆਹੋ ਠੀਕ ਹੈ
ਬਾ ਕਰਾ ਦੇ ਸਰਵੇ ਇਹਨਾਂ ਤੇ।
ਹਾਂ, ਕਰਾ ਲਾ ਸਰ, ਮੈਂ ਤੁਸੀਂ ਚੰਗੇ ਆ। ਹੁਣ ਸਰਬਾ ਕਿਆ ਕਰੂਗਾ, ਇਹਦੀ ਮਰਾਊਗਾ।
ਕਿ ਤੂੰ
ਹਾਂ, ਸਾਰੀ ਚੰਗੇ ਕਰਤੇ।
ਉਹ ਤਾਂ ਬੋਲਦਾ ਹੀ ਕੰਪਿਊਟਰ ਨਹੀਂ ਤਾਂ ਇਹਨੇ ਕਹਿੰਦਾ ਤੈਂ ਦੱਸ ਕਿਹਨੂੰ ਪਾਉਣੀ ਆ, ਅਸੀਂ ਵੀ ਉਹਨੂੰ ਪਾਉਣੀ ਆ।
ਹਾਂ, ਮੈਂ ਤੁਸੀਂ ਚੰਗੇ ਆ ਜੀ।
ਹਾਂ।
ਗੱਗੇ ਡੈਡੀ ਫੋਨ ਆ ਗਿਆ, ਮੈਂ ਉਲਝਾ ਰੱਖਣਾ ਉਹ। ਤਾਂ ਤੈਂ ਦੱਸ ਕਿਹਨੂੰ ਪਾਉਣੀ ਆ।
ਉਹ ਤਾਂ ਕਾਂਗਰਸੀ ਪੱਕਾ।
ਨਹੀਂ, ਉਹ ਤਾਂ ਕਾਂਗਰਸੀ ਆ।
ਉਹ ਪੱਕੀ ਕਾਂਗਰਸ ਦੀ ਵੋਟ ਆ ਆਈ
ਪੱਕਾ ਕਾਂਗਰਸੀ ਆ ਉਹ ਤਾਂ।
ਨਹੀਂ, ਉਹ ਕਰ ਦੇਣਾ ਤਾਂ ਪਾਪੇ ਨੂੰ ਪੁੱਛ ਕੇ ਦੱਸਾਂਗੇ ਕਿਹਨੂੰ ਪਾਉਣੀ ਆ।
ਹੈ।
ਹਾਂ।
ਮੈਂ ਤਾਂ ਪਾਪਾ ਪਾਉਂਦਾ।
ਪਾਪਾ ਦੱਸੂਗਾ ਜੀ।
ਪਾਪਾ ਸੂ ਪਾਪਾ।
ਪਾਪਾ ਸ਼ਾਮ ਨੂੰ ਮੀਟਿੰਗ ਕਰੂੰਗਾ ਜੀ, ਉਹ ਦੱਸੂਗਾ ਜੀ ਕਿਹਨੂੰ ਪਾਉਣੀ ਆ। ਜਿਹਨੂੰ ਕਹਿਤਾ ਜੀ ਉਹਨੂੰ ਪਾ ਦੇਣੀ ਜੀ, ਤੁਹਾਡੀ ਕੋਈ ਨਹੀਂ ਚੱਲਦੀ ਨਾ ਸਾਡੀ ਕੋਈ ਨਹੀਂ ਚੱਲਦੀ ਹੈ।
ਅੱਗੇ ਹੁੰਦਾ ਵਾ ਅੱਗੇ ਇਹ ਅੱਗੇ ਹੁੰਦਾ ਤਾਂ ਹੁਣ ਤਾਂ ਪਤਾ ਹੀ ਨਹੀਂ ਕਿਹਨੇ ਕਿਹਨੂੰ ਪਾਉਣੀ ਆ।
ਉਹ ਚ ਕਹਿ ਵੀ ਦਿੱਤਾ ਉਰੇ ਵੀ ਹਾਂ ਪਾਪੇ ਦੇ ਕਹੇ ਤੇ ਪਾਉਣੀ ਪਾ ਜਾਣੀ, ਜਿਹਨੂੰ ਮਰਜ਼ੀ ਪਾਇਆ।
ਉਹ ਅੱਗੇ ਤਾਂ ਸਾਰੇ ਸਾਰੇ ਇੱਕ ਇੱਕ ਘਰ ਦੀ ਬੋੜੀ ਇੱਕ ਹੁੰਦੀ ਸੀ ਅੱਗੇ।
ਹਾਂ।
ਹੁਣ ਤਾਂ ਹਾਂ, ਲਾਣੇ ਦੀ ਦਿੱਕਤ।
ਅੱਗੇ ਲਾਣੇ ਦੀ ਹੁੰਦੀ ਸੀ ਇੱਕ, ਜੇ ਇੱਕ ਲਾਣੇ ਜੇ ਇੱਕ ਬੰਦੇ ਨੇ ਕਹਿਤਾ ਵੀ ਇਹਨੂੰ ਪਾਉਣੀ ਆ, ਉਹਨੂੰ ਪਾਉਣੀ ਆ।
ਹੁਣ ਤਾਂ ਹਰੇਕ ਦਾ ਆਪਣਾ ਇੱਛਾ ਭਾਈ, ਜਿੱਥੇ ਮਰਜ਼ੀ ਪਾਓ।
ਹੁਣ ਤਾਂ ਇੱਥੇ ਮੰਨ ਕੇ ਚੱਲ ਤੂੰ ਆਪਣੇ ਘਰ ਦੇ ਨਹੀਂ ਸੁਰ ਵੀ ਕੀ, ਅੱਧੇ ਕਹਿੰਦੇ ਅਸੀਂ ਪਾਉਣੀ ਜਾਣਾ, ਅੱਧੇ ਕਹਿੰਦੇ ਪਾ ਕੇ ਆਉਂਗੇ, ਫਲਾਣੇ ਨੂੰ ਪਾਉਣਾ, ਢਿਮਕੇ ਨੂੰ ਪਾਉਣੀ। ਹੁਣ ਉਹਦਾ ਵੋਟ ਅਗਲਾ ਦੀ ਮਰਜ਼ੀ ਹੈ।
ਇੱਕ ਗਰਮੀ ਕਰਕੇ ਪੋਲਿੰਗ ਬਹੁਤ ਘੱਟ ਹੁੰਦੀ ਹੈ।
ਹਾਂ, ਘੱਟ ਹੋਣੀ ਬੋਲਿੰਗ।
ਘੱਟ ਤਾਂ ਹੋਣੀ ਓ ਹੈ,
ਗਰਮੀ ਬਹੁਤ ਆ, ਇਹ ਕਿ ਜਾਣਾ ਨਹੀਂ ਮੰਨਦਾ।
ਗਰਮੀ ਜ਼ਿਆਦਾ।
ਹਾਂ, ਘੱਟ ਬਹੁਤ ਹੋਣੀ ਐਤਕੀ। ਇਹ
ਪਿਛਲੀ ਵਾਰੀ ਆਪਣੇ ਉਰੇ ਬੂਥ ਪਰ 920 25 ਬੋਲ ਬੂਥ ਹੋ ਗਈ ਸੀ।
ਉਹ ਨਹੀਂ,
70% ਹੋ ਗਈ ਤੀ।
ਐ ਵਾਰ ਨਹੀਂ, ਮੈਂ ਨਹੀਂ ਹੁੰਦੀ,
80।
ਉਹ ਵੋਟ ਪਾਉਣੀ ਚਾਹੀਦੀ ਹੈ,
ਐ ਵਾਰ ਨਹੀਂ ਹੁੰਦੀ।
ਨਹੀਂ, ਪਾਉਣੀ ਤਾਂ ਚਾਹੀਦੀ ਜ਼ਰੂਰੀ
ਹੁਣ ਤੇ
ਵੋਟ ਪਾਉਣੀ ਚਾਹੀਦੀ।
ਆ।
ਵੋਟ ਰੱਖ ਕੇ ਕੋਈ ਫਾਇਦਾ ਨਹੀਂ, ਜਿਹਨੂੰ ਜੀ ਕਰਦਾ ਉਹਨੂੰ ਪਾਇਓ,
ਬਿਨੇ ਗੱਲ ਤਾਂ
ਨਹੀਂ, ਵੋਟ ਤਾਂ ਪਾਓ ਆਪਣੀ ਜ਼ਰੂਰ, ਇਹੀ ਉਹ ਇਹੀ ਤਾਂ ਇੱਕ ਅਧਿਕਾਰ ਆ।
ਹੈ ਕਿ ਨਹੀਂ? ਵੋਟ ਪਾਉਣੀ ਚਾਹੀਦੀ ਹੈ। ਹਾਂ, ਇਹੀ ਹੈ ਸਾਡੇ ਕੋਲ ਇੱਕ।
ਹੁਣ ਪਤਾ ਕੀ ਕਹਿੰਦੇ ਹੁੰਦੇ ਬਈ, ਇੱਕ ਵੋਟ ਗੱਲ ਕਿਆ ਹੋਣਾ। ਉਹ ਭਰਾਵੋ, ਇੱਕ ਇੱਕ ਵੋਟ ਕਰਕੇ 17 ਲੱਖ ਵੋਟ ਬਣਦੀ ਆ।
ਹਾਂ, ਹੋਰ ਇੱਕ ਵੋਟ ਨਾਲ ਕਿਆ ਹੁੰਦਾ?
ਬਿਲਕੁਲ। ਜੇ ਸਾਰੇ ਉਹ ਐਂ ਸੋਚਣ ਲੱਗੇ ਬਸ ਫਿਰ।
ਫੇਰ ਉਹੀ ਗੱਲ ਹੈ, ਵੋਟ ਦਾ ਆਪਣਾ ਹੱਕ ਹੈ, ਵੋਟ ਪਾ
ਮੈਂ 17 ਲੱਖ ਹੀ ਨਹੀਂ ਜਾਊਂਗਾ ਪਾਉਣ।
ਉਹੀ ਨਾ।
ਕੇ ਆਓ, ਵੋਟ ਨੂੰ ਬੇਕਾਰ ਨਾ ਕਰੋ।
ਇੱਕ ਇੱਕ ਕਰਕੇ ਹੀ 17 ਲੱਖ ਵੋਟ ਬਣਨੀ ਆਪਣੇ ਹਲਕੇ ਦੀ।
ਜਿਹਨੂੰ ਜੀ ਕਰਦਾ ਉਹਨੂੰ ਪਾਇਓ ਭਾਈ, ਜਿੱਥੇ
ਹਾਂ।
ਜਿਹਨੂੰ ਮਰਜ਼ੀ ਪਾਓ, ਇਹ ਤਾਂ ਆਪਣੀ ਚੁਆਇਸ ਆ।
ਮਨ ਖੜਦਾ ਵੀ ਸਾਨੂੰ। ਹਾਂ, ਵੋਟ ਰੱਖੋ ਨਾ, ਯਾਨੀ ਪਾ ਕੇ ਆਓ।
ਇੱਕ ਇਹੀ ਬੰਦੇ ਦਾ ਹੱਕ ਆ ਬਸ।
ਨਹੀਂ, ਵੋਟ ਤਾਂ ਜ਼ਰੂਰੀ ਆ ਬਾਈ।
ਪਰਦੇ 'ਚ ਜਾ ਕੇ ਦੱਬਣਾ ਅਗਲੇ ਨੇ।
ਜਿਹੜੇ ਬਾਈ ਦੇਖ ਰਹੇ ਆ ਉਹਨਾਂ ਨੂੰ ਵੀ ਅਪੀਲ ਆ ਵੀ ਜਿਹਨੂੰ ਮਰਜ਼ੀ ਪਾਓ,
ਹਾਂ ਵੀ ਵੋਟ ਪਾ ਕੇ ਆਓ।
ਹਾਂ,
ਪਰ ਵੋਟ ਪਾ ਕੇ ਆਓ।
ਹਾਂ, ਪਾ ਕੇ ਆਓ।
ਆਪਣੀ ਚੁਆਇਸ, ਤੁਹਾਡਾ ਅਧਿਕਾਰ ਆ।
ਤੁਹਾਡੀ ਚੋਇਸ ਆ, ਤੁਹਾਡਾ ਮਤਦਾਨ ਆ। ਹਾਂ, ਮਤਦਾਨ ਜ਼ਰੂਰ ਕਰੋ।
ਹੂੰ।
ਇੰਨੀਆਂ
ਨਾਲੇ ਇਹਨੇ ਆਪੇ ਨਹੀਂ ਜਾਣਾ, ਇਹ ਵੀ ਲਿਆਣਾ ਪੈਣਾ ਫੜ ਕੇ ਇਹ।
ਕੌਣ ਨਾ ਪਾ ਕੇ ਆਉਣੀ ਅਸੀਂ, ਲੈ ਅਸੀਂ ਲਾਈਨ 'ਮਾ ਖੜੇ ਹੁੰਦੇ ਜੇ ਤਾਂ ਜਾਏਂਗੇ।
ਮੈਂ ਕਦੇ ਵੋਟ ਛੱਡਦਾ ਨਹੀਂ ਆਪਣੀ ਪਾਏ ਬਿਨਾਂ।
ਹਾਂ,
ਅਸੀਂ ਲਾਈਨ 'ਮਾ ਖੜਨਾ ਹੈ, ਬਾਅਦ ਵਿੱਚ ਕਿਹਨੂੰ ਪਾਈ ਹੈ, ਨਹੀਂ ਦੱਸਣਾ ਕਿਹਨੂੰ ਪਾਈ ਹੈ।
ਮੈਂ ਤਾਂ ਉਹ ਟਾਈਮ ਵੀ ਤੇਰੇ ਮਗਰ ਖੜਾ ਯਾਰ, ਤੂੰ ਮੋਦੀ ਨੂੰ ਵੋਟ ਪਾ ਕੇ ਆਇਆ ਤਾਂ ਯਾਦ ਤੈਨੂੰ?
ਹਾਂ ਜੀ,
ਕਦ
ਇਹ ਜਦ ਕਰ ਕਹਿੰਦਾ ਮੋਦੀ ਨੂੰ ਪਾਉਣੀ ਮੈਂ ਤਾਂ, ਜਦ ਮੋਦੀ ਪਹਿਲੀ ਵਾਰ ਬਣਿਆ ਤਾਂ
ਮੇਰੀ ਗੱਲ ਸੁਣ,
ਉਹ ਫਿਰ ਜਾ ਚੌ ਤਾਂ ਮੋਦੀ ਦਾ।
ਓਏ ਸੁਣ ਲਗਾ, ਵੋਟ ਅਸੀਂ ਪਾ ਕੇ ਆਉਣੀ ਹੈ।
ਇਹਦੇ ਮਗਰ ਖੜਾ ਤਾਂ ਮੈਂ।
ਉਹ ਉਹੀ ਕੰਮ ਹੋ ਗਿਆ।
ਮੈਂ ਕਿਹਾ ਮੈਂ ਕਿਹਨੂੰ ਪਾਉਣੀ ਆ?
ਉਹ ਮੈਂ ਤਾਂ ਮੋਦੀ ਨੂੰ ਪਾਈ ਆ।
ਕਹਿੰਦਾ ਮੋਦੀ, ਕਹਿੰਦਾ ਮੋਦੀ ਨੂੰ ਪਾਉਣੀ ਆ।
ਸੁਣ ਤਾਂ ਲੈ, ਜਾਂ ਚੰਦੂ ਮਾਜਰੀਆ ਤਾਂ, ਜਾਂ ਚੰਦੂ ਮਾਜਰੀਆ ਖੜਾ ਤਾਂ ਚੌ ਤਾਂ ਮੋਦੀ ਦਾ ਜਦ ਜਿਹੜਾ ਹੁਣ ਐਤਕੀ ਆਮ ਆਦਮੀ ਪਾਰਟੀ ਦਾ ਚੌ ਤਾਂ ਸਾਰਿਆਂ ਨੂੰ, ਹਰੇਕ ਚੀਜ਼ ਦਾ ਚੌ ਤਾਂ ਹੁੰਦਾ ਹੀ ਇੱਕ ਵਾਰੀ।
ਆ ਬਸ
ਹਾਂ
14 ਉਹ ਨਹੀਂ, ਪਹਿਲਾਂ ਪਹਿਲਾਂ ਮੋਦੀ ਦਾ ਹੈਗਾ
ਨਹੀਂ, ਸਾਨੂੰ ਨਹੀਂ ਜਾਓ ਕਿਸੇ ਦਾ ਵੀ।
ਨਾ ਤੁਹਾਨੂੰ ਵੀ ਹੈਗਾ ਸੱਚ ਵਿਆਹ ਦਾ ਚੌ, ਤੁਹਾਡਾ ਵੀ ਉੱਤਰ ਲੈਣਾ 4 ਕੁ ਸਾਲ ਬਾਅਦ, ਰੁਕ ਜਾ।
ਤਾਂ।
ਸਾਨੂੰ ਨਹੀਂ
ਮੈਂ ਪਹਿਲਾਂ ਪਹਿਲਾਂ ਜਦ ਸਟਾਰਟਿੰਗ 'ਚ ਮੋਦੀ ਬਣਿਆ ਜਾਂ ਹੈਗਾ ਤਾਂ ਬਹੁਤ।
ਉਹੀ ਕੰਮ ਹੈ ਇਹਨਾਂ ਦਾ ਵੀ। ਉਹ ਵੀ ਯਾਰ ਉਹੀ ਤਾਂ ਆਮ ਆਦਮੀ ਪਾਰਟੀ ਦਾ ਵੀ ਤਾਂ ਉਹੀ ਕੰਮ ਤਾਂ।
ਬਾਬਾ ਮੇਰੇ ਮੂਹਰੇ ਖੜਾ, ਮੈਂ ਹਾਂ ਕਹਿੰਦਾ ਮੋਦੀ, ਮੈਂ ਕਿਹਾ ਠੀਕ ਹੈ ਜੀ।
ਮੋਦੀ ਕਿੱਥੇ ਤੇ ਆਇਆ ਪੰਜਾਬ ਮਾ?
ਜਦ ਫਿਰ ਮੈਂ ਕਾਂਗਰਸ ਦਾ ਵੋਟ।
ਜਾਂ ਤਾਂ ਆਇਆ ਨਹੀਂ ਤਾਂ ਹਾਰ ਗਿਆ ਤਾਂ।
ਨਹੀਂ ਨਹੀਂ, ਜਦ ਆਏ ਤਾਂ ਅਕਾਲੀਆਂ ਕਰਕੇ ਹੀ ਹੋਇਆ ਥੋੜਾ ਜਿਹੜਾ ਮਾੜਾ ਮੋਟਾ ਹੋਇਆ, ਅਕਾਲੀ ਰਲੇ ਆ ਤਾਂ ਹੋਇਆ, ਗੱਠ ਜੋੜ ਹੋਇਆ ਤੇ ਇਹਨਾਂ ਦਾ,
ਆਹੋ, ਗੱਠ ਜੋੜ ਤਾਂ ਇਹਨਾਂ ਨਾਲ। ਹਾਂ।
ਹਾਂ ਹਾਂ, ਤਾਂ ਹੀ ਬਣਿਆ ਤਾਂ।
ਤਾਂ ਹੀ ਇੱਧਰ ਹੋਇਆ ਤੇ ਇਹਦਾ।
ਚਲੋ ਬਾਈ, ਠੀਕ ਹੈ, ਬਹੁਤ ਆ
ਹਾਂ ਚਲੋ ਭਾਈ, ਆਪਣਾ ਅਧਿਕਾਰ ਆ, ਵੋਟ ਪਾ ਕੇ ਆਓ ਕੱਲਾ ਕੱਲਾ ਬੰਦਾ, ਅਪੀਲ ਆ ਤੁਹਾਨੂੰ, ਜਿਹਨੂੰ ਮਰਜ਼ੀ ਪਾਓ ਆਪਣੀ, ਜਿਹੜਾ ਤੁਹਾਨੂੰ ਬੰਦਾ ਵਧੀਆ ਲੱਗਦਾ, ਜਿਹੜੀ ਵੋਟ ਰੱਖ ਕੇ ਕੋਈ ਫਾਇਦਾ ਨਹੀਂ।
ਬਾਈ। ਸਭ ਨੂੰ ਤੁਹਾਡਾ ਅਧਿਕਾਰ ਆ, ਵੋਟ ਜ਼ਰੂਰ ਪਾਓ।
ਹੂੰ।
ਇੰਨੀਆਂ ਗੱਲਾਂ ਕਹਿੰਦੇ ਹੋਏ ਹੁਣ ਅਸੀਂ ਵੀਡੀਓ ਕਰਦੇ ਸਮਾਪਤ।
ਹਾਂਜੀ, ਧੰਨਵਾਦ।
ਧੰਨਵਾਦ।
ਧੰਨਵਾਦ ਜੀ।
ਧੰਨਵਾਦ ਜੀ।